ਹੋਲਸੇਲ ਡਿਸਕਾਊਂਟ ਵੀ ਮਿਲਦਾ ਹੈ। 212।
Welcome back. ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਅੱਜ ਦੀ ਇਸ ਗੱਲਬਾਤ ਦੇ ਵਿੱਚ ਕੀਤੇ ਵਾਅਦੇ ਮੁਤਾਬਕ KIWIANA ਇਮੀਗ੍ਰੇਸ਼ਨ ਤੋਂ ਸਾਡੇ ਵੀਰ ਸਰਦਾਰ ਪਵਨਦੀਪ ਸਿੰਘ ਪਹੁੰਚ ਗਏ ਨੇ। ਪਵਨਦੀਪ ਸਿੰਘ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਜੀ ਐਂਡ ਰੇਡੀਓ ਸਪਾਈਸ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਛਾ, ਕਰਵਾ ਚੌਥ ਦਾ ਵਰਤ ਆ ਗਿਆ, ਦੁਸ਼ਹਿਰਾ ਆ ਗਿਆ, ਹੁਣ ਅੱਗੋਂ ਦੀਵਾਲੀਆਂ ਆ ਰਹੀਆਂ। ਤੇ ਮੈਂ ਦੇਖ ਰਿਹਾ ਤੁਹਾਡੇ ਚਿਹਰੇ ਤੇ ਵੀ ਰੌਣਕ ਜਿਹੜੀ ਹੈ ਫੈਸਟੀਵਲ ਸੀਜ਼ਨ ਵਾਲੀ ਆਉਣੀ ਸ਼ੁਰੂ ਹੋ ਗਈ ਆ। ਆਫ ਏਅਰ ਜਿਵੇਂ ਚਰਚਾ ਚੱਲ ਰਹੀ ਸੀ, ਜਿਹੜੀਆਂ ਸਾਡੇ ਇਸ ਕਿੱਤੇ ਨਾਲ ਸੰਬੰਧਿਤ ਵੱਡੀਆਂ ਗੱਲਾਂ ਸਾਡੀ ਕਮਿਊਨਿਟੀ ਦੇ ਵਿੱਚ ਉਹ ਹੁੰਦੀਆਂ ਪ੍ਰਵਾਸੀ ਨੀਤੀਆਂ ਨਾਲ ਜੁੜੀਆਂ।
ਹਾਂਜੀ ਹਾਂਜੀ ਬਿਲਕੁਲ।
ਮੈਨੂੰ ਦੱਸੋ ਵੀ ਇਸ ਵੇਲੇ ਓਵਰਆਲ ਮਾਹੌਲ ਕੀ ਹੈ? ਭਾਵੇਂ ਕਿ ਕੰਟਰੀ ਜਿਹੜੀ ਆ ਉਹ ਕਈ ਬੰਦੇ ਕਹਿੰਦੇ ਵੀ ਹਾਲੇ ਵੀ ਜਿਹੜੀ ਰਿਸੈਸ਼ਨ ਆ ਉਹ ਚੋਂ ਗੁਜ਼ਰ ਰਹੀ ਆ, ਕਈ ਬੰਦੇ ਕਹਿੰਦੇ ਵੀ ਨਹੀਂ ਨਹੀਂ, ਹੌਲੀ ਹੌਲੀ ਆਪਾਂ ਉਹਦੇ ਵਿੱਚੋਂ ਨਿਕਲ ਰਹੇ ਹਾਂ। ਪਰ ਓਵਰਆਲ ਪ੍ਰਵਾਸੀ ਨੀਤੀਆਂ ਦੇ ਉੱਤੇ ਨਜ਼ਰ ਰੱਖੀਏ ਪ੍ਰੀਸਾਈਜ਼ਲੀ ਤਾਂ ਭਾਈਚਾਰੇ ਵਿੱਚ ਕਿਸ ਤਰ੍ਹਾਂ ਦੀ ਵਾਈਬ ਨਜ਼ਰ ਆ ਰਹੀ ਤੁਹਾਨੂੰ?
ਬਿਲਕੁਲ ਭਾਜੀ, ਸੋ ਜਿੱਦਾਂ ਤੁਸੀਂ ਜਾਣਦੇ ਹੋ ਕਿ ਵੇਰੀਅਸ ਕੈਟਾਗਰੀਜ਼ ਹੈਗੀਆਂ ਭਾਜੀ, ਤੇ ਪਹਿਲਾਂ ਆਪਾਂ ਗੱਲ ਕਰਦੇ ਹਾਂ ਨਵੀਂ ਅਨਾਉਂਸਮੈਂਟ ਦੀ ਜਿਹੜੀ ਉਹ ਐਰਿਕਾ ਹੋਰਾਂ ਨੇ ਕੀਤੀ ਹੈ। ਸੋ ਜਿਹੜੇ ਚੇਂਜਸ ਲੈ ਕੇ ਆਉਣ ਜਾ ਰਹੇ ਹੈ ਨੈਕਸਟ ਈਅਰ ਤੋਂ, ਮਿਡ 2026 ਤੋਂ, ਜਿਹਦੇ ਵਿੱਚ ਤਿੰਨ ਮੇਜਰ ਚੇਂਜਸ ਹੈਗੀਆਂ ਭਾਜੀ। ਸਭ ਤੋਂ ਪਹਿਲਾ ਚੇਂਜ ਹੈ ਕਿ ਜਿਹੜੀਆਂ ਦੋ ਨਵੀਆਂ ਕੈਟਾਗਰੀਜ਼ ਆ ਰਹੀਆਂ, ਇੱਕ ਸਕਿਲਡ ਵਰਕ ਐਕਸਪੀਰੀਅੰਸ ਕੈਟਾਗਰੀ ਔਰ ਦੂਸਰੀ ਹੈਗੀ trades and technician category. So basically ਇਹ ਜਿਹੜੀ ਦੋ ਕੈਟਾਗਰੀਜ਼ ਹੈਗੀ ਹੈ, ਉਹਨਾਂ ਨੂੰ ਬੈਨੀਫਿਟ ਕਰੇਗੀ ਜਿਨ੍ਹਾਂ ਕੋਲ bachelor degree, post grad diploma ਜਾਂ ਮਾਸਟਰਸ ਨਹੀਂ ਹੈਗੀ। ਠੀਕ ਹੈ। So for example, let's say, example ਦੇ ਤੌਰ ਤੇ, ਲੈਟਸ ਸੇ ਅਗਰ ਕੋਈ ਐਜ਼ ਅ ਕਾਰਪੈਂਟਰ ਕਿਸੇ ਕੋਲ ਐਕਸਪੀਰੀਅੰਸ ਹੈਗਾ 5 ਸਾਲ ਦਾ, ਸੋ ਲੈਟਸ ਸੇ ਅਗਰ ਸਕਿਲਡ ਵਰਕ ਐਕਸਪੀਰੀਅੰਸ ਕੈਟਾਗਰੀ ਦੇ ਅੰਡਰ, ਲੈਟਸ ਸੇ ਅਗਰ ਉਹ ਕ੍ਰਾਈਟੇਰੀਆ ਮੀਟ ਕਰ ਰਿਹਾ, ਜਿਹਦੇ ਵਿੱਚ ਕ੍ਰਾਈਟੇਰੀਆ ਇਦਾਂ ਹੋਏਗਾ ਕਿ 5 ਸਾਲ ਦਾ ਐਕਸਪੀਰੀਅੰਸ ਚਾਹੀਦਾ ਹੈ, ਜਿਹਦੇ ਚੋਂ 3 ਸਾਲ ਦਾ ਐਕਸਪੀਰੀਅੰਸ ਓਵਰਸੀਜ਼ ਦਾ ਵੀ ਹੋ ਸਕਦਾ ਹੈ ਔਰ 2 ਸਾਲ ਦਾ ਐਕਸਪੀਰੀਅੰਸ ਜਿਹੜਾ ਹੈ ਉਹ ਨਿਊਜ਼ੀਲੈਂਡ ਦਾ ਹੋਣਾ ਚਾਹੀਦਾ ਹੈ at 1.1 Times the national median wage rate, ਠੀਕ ਹੈ, ਜੋ ਕਿ ਅਗਰ ਆਪਾਂ ਅੱਜ ਦੇ ਹਿਸਾਬ ਨਾਲ ਦੇਖੀਏ $37 ਦੇ ਆਸ-ਪਾਸ ਬਣਦੀ ਹੈ।
ਟ੍ਰੇਡ ਹੀ ਹੈ, ਹਾਂਜੀ। ਹੂੰ ਹੂੰ
3356 ਨੂੰ ਅਗਰ ਆਪਾਂ 1.1 ਨਾਲ
Is it achievable?
Depend ਕਰਦਾ ਭਾਈ ਤੁਸੀਂ ਕਿਹੜੇ ਪ੍ਰੋਫੈਸ਼ਨ ਚ ਹੈਗੇ ਹੋ। ਸੋ ਜਿਹੜੇ ਲੋਕੀ ਟੈਕਨੀਕਲ ਪ੍ਰੋਫੈਸ਼ਨ ਚ ਹੈਗੇ ਹੈ, ਯੈਸ, ਉਹਨਾਂ ਲਈ ਪੋਸੀਬਲ ਹੈ। ਜਿਹੜੇ ਲੋਕੀ ਟੈਕਨੀਕਲ ਪ੍ਰੋਫੈਸ਼ਨਸ ਨਹੀਂ ਹੈਗੇ, ਉਹਨਾਂ
As long as they holding that piece of paper and experience as well.
ਹਾਂਜੀ, ਤੇ ਇੱਕ ਆਹ ਕੈਟਾਗਰੀ ਹੈ ਜੋ ਕਿ ਮੈਨੂੰ ਲੱਗ ਰਿਹਾ ਬਹੁਤ ਵਧੀਆ ਕੈਟਾਗਰੀ ਹੈ। ਸੈਕੰਡ ਕੈਟਾਗਰੀ ਹੈਗੀ trades and technician. So trades and technician ਦੀ ਹਲੇ ਜਿਹੜੀ ਲਿਸਟ ਹੈ ਉਹ ਆਣੀ ਬਾਕੀ ਹੈ ਤੇ ਉਹਦੇ ਵਿੱਚ ਇੱਕ ਸਪੈਸੀਫਾਈਡ ਆਕੂਪੇਸ਼ਨ ਲਿਸਟ ਹੋਏਗੀ ਜਿਹਦੇ ਚ ਕੀ, ਲੈਟਸ ਸੇ ਫੋਰ ਐਗਜ਼ਾਮਪਲ, ਜੋ ਮੈਨੂੰ ਲੱਗ ਰਿਹਾ ਕਿ ਸ਼ਾਇਦ ਸ਼ੈਫ ਔਰ ਬੇਕਰਸ ਆ ਸਕਦੇ ਆ ਉਸ ਕੈਟਾਗਰੀ ਦੇ ਵਿੱਚ, ਕਿਉਂਕਿ ਜਿਹੜਾ ਤੁਹਾਡਾ ਇੱਕ ਸੈਸ਼ਨ ਹੋਇਆ ਸੀਗਾ ਐਰਿਕਾ ਹੋਰਾਂ ਨਾਲ, where she mentioned about chefs particularly ਕਿ ਬਈ ਉਹਨਾਂ ਨੂੰ ਵੀ ਕੁਝ ਨਾ ਕੁਝ ਐਡਵਾਂਟੇਜ ਮਿਲਣੀ ਚਾਹੀਦੀ ਹੈ। ਤੋ ਲੈਟਸ ਸੇ ਐਗਜ਼ਾਮਪਲ ਦੇ ਤੌਰ ਤੇ ਬੋਲ ਰਿਹਾ ਕਿ ਲੈਟਸ ਸੇ ਅਗਰ ਕਿਸੇ ਨੇ ਲੈਵਲ 4 ਕੁਆਲੀਫਿਕੇਸ਼ਨ ਕੀਤੀ ਹੈ ਕੁਕਰੀ ਦੇ ਵਿੱਚ ਜਾਂ ਬੇਕਰੀ ਦੇ ਵਿੱਚ ਔਰ ਉਹਨਾਂ ਕੋਲ ਅਗਰ 4 ਸਾਲ ਦਾ ਐਕਸਪੀਰੀਅੰਸ ਹੈਗਾ, ਜਿਹਦੇ ਚੋਂ 1.5 ਸਾਲ ਦਾ ਐਕਸਪੀਰੀਅੰਸ ਪੋਸਟ ਕੁਆਲੀਫਿਕੇਸ਼ਨ ਨਿਊਜ਼ੀਲੈਂਡ ਦਾ ਹੋਣਾ ਚਾਹੀਦਾ ਹੈ ਔਰ ਅਗਰ ਉਹ 1.5 ਸਾਲ ਦਾ ਐਕਸਪੀਰੀਅੰਸ ਤੁਹਾਡਾ ਨੈਸ਼ਨਲ ਮੀਡੀਅਨ ਵੇਜ ਰੇਟ ਤੇ ਹੈਗਾ, then there is a possibility ਤੁਸੀਂ ਰੈਜ਼ੀਡੈਂਸੀ ਅਪਲਾਈ ਕਰ ਸਕਦੇ ਹੋ। ਸੋ ਅਗੇਨ, ਜਦੋਂ ਟ੍ਰੇਡਸ ਐਂਡ ਟੈਕਨੀਸ਼ੀਅਨ ਕੈਟਾਗਰੀ ਦੇ ਅੰਦਰ ਜਿਹੜੀ ਪੂਰੀ ਲਿਸਟ ਹੈ ਜਦੋਂ ਬਾਹਰ ਆ ਜਾਏਗੀ, ਆਊਟ ਹੋ ਜਾਏਗੀ, then obviously ਪਤਾ ਲੱਗੇਗਾ ਕਿ ਵੀ ਕਿਹੜੇ ਕਿਹੜੇ ਲੋਕੀ ਕੈਟਾਗਰਾਈਜ਼ ਹੋ ਸਕਦੇ ਆ ਇਸ ਕੈਟਾਗਰੀਜ਼ ਦੇ ਵਿੱਚ। ਤੀਸਰਾ ਜਿਹੜਾ ਸਭ ਤੋਂ ਵੱਡਾ ਮੇਜਰ ਚੇਂਜ ਹੈ, ਜਿਹਨੇ ਕਾਫੀ ਐਕਸਾਈਟਮੈਂਟ ਕ੍ਰੀਏਟ ਕੀਤੀ ਹੋਈ ਹੈ ਔਰ ਜੋ ਮੈਨੂੰ ਲੱਗਦਾ ਕਿ ਬਹੁਤ ਹੀ ਵਧੀਆ ਪੋਜ਼ਿਟਿਵ ਚੇਂਜ ਹੈਗਾ, It's like ਜਿਹੜੀ ਇਹਨਾਂ ਦੀ SMC 6 category ਹੈ, ਸਕਿਲਡ ਮਾਈਗ੍ਰੈਂਟ ਕੈਟਾਗਰੀ 6 ਪੁਆਇੰਟ ਸਿਸਟਮ, ਉਹਦੇ ਵਿੱਚ ਜਿਹੜੇ ਕੁਆਲੀਫਿਕੇਸ਼ਨ ਦੇ ਪੁਆਇੰਟਸ ਮਿਲਦੇ ਸੀਗੇ, ਜਿਵੇਂ ਪਹਿਲੇ ਮਾਸਟਰਸ ਵਾਲਿਆਂ ਨੂੰ ਸਿਰਫ 5 ਪੁਆਇੰਟ ਮਿਲਦੇ ਸੀਗੇ। 5 ਪੁਆਇੰਟ ਤੋਂ ਬਾਅਦ ਉਹਨਾਂ ਨੂੰ 1 ਸਾਲ ਦਾ ਵਰਕ ਐਕਸਪੀਰੀਅੰਸ ਅਟੇਨ ਕਰਨਾ ਪੈਂਦਾ ਸੀਗਾ ਐਂਡ ਸਕਿਲਡ EMPLOYMENT find ਕਰਨੀ ਪੈਂਦੀ ਸੀਗੀ, ਜਿਹਦੇ ਬੇਸਿਸ ਤੇ ਉਹ ਰੈਜ਼ੀਡੈਂਸੀ ਅਪਲਾਈ ਕਰ ਸਕਦੇ ਸੀਗੇ।
ਬਿਲਕੁਲ ਸਹੀ।
ਹੁਣ ਜਿਹੜੇ ਆਉਣ ਵਾਲੇ ਰੂਲਸ ਹੈ, ਉਹਨਾਂ ਵਿੱਚ ਇਹ ਬੋਲਿਆ ਜਾ ਰਿਹਾ ਹੈ ਕਿ ਅਗਰ ਕਿਸੇ ਨੇ ਨਿਊਜ਼ੀਲੈਂਡ ਦੀ ਮਾਸਟਰਸ ਕੁਆਲੀਫਿਕੇਸ਼ਨ ਕੀਤੀ ਹੈ, ਉਹਨੂੰ ਸਿੱਧਾ 6 ਪੁਆਇੰਟ ਮਿਲਣਗੇ। ਸੋ ਕਹਿਣ ਦਾ ਮਤਲਬ ਇਹ ਹੈ ਕਿ ਅਗਰ ਕੋਈ ਨਿਊਜ਼ੀਲੈਂਡ ਆ ਰਿਹਾ, ਮਾਸਟਰਸ ਡਿਗਰੀ ਕਰ ਰਿਹਾ ਹੈ, ਉਹਦੇ ਕੋਲ 3 ਸਾਲ ਦਾ ਪੋਸਟ ਸਟੱਡੀ ਵਰਕ ਵੀਜ਼ਾ ਹੈਗਾ ਤੇ ਉਹ 3 ਸਾਲ ਇੱਕ ਬਹੁਤ ਵੱਡਾ ਟਾਈਮ ਹੈ ਕਿ ਉਹ ਇੱਕ ਸਕਿਲਡ EMPLOYMENT find ਕਰ ਸਕਦਾ ਹੈ, ਜੋ ਕਿ ਉਹਦੇ ਕੁਆਲੀਫਿਕੇਸ਼ਨ ਦੇ ਐਕਸਪੀਰੀਅੰਸ ਦੇ ਮੇਚ ਆਏਗੀ ਔਰ ਸਕਿੱਲ ਲੈਵਲ 1 2 3 ਵਿੱਚ ਆਏਗੀ, ਜਿਹਦੇ ਬੇਸਿਸ ਤੇ ਉਹ ਰੈਜ਼ੀਡੈਂਸੀ ਅਪਲਾਈ ਕਰ ਸਕਦੇ ਹੈ।
ਬਿਲਕੁਲ ਸਹੀ। ਬਿਲਕੁਲ ਸਹੀ।
ਇਸ ਰੂਲ ਕਰਕੇ ਜਿਹੜੀ ਕਾਫੀ ਐਕਸਾਈਟਮੈਂਟ ਹੈ, ਉਹ ਕ੍ਰੀਏਟ ਹੋਈ ਪਈ ਹੈ ਆਫਸ਼ੋਰ ਦੇ ਵਿੱਚ, ਕਿਉਂਕਿ ਜਿਹੜੇ ਲੋਕੀ ਖਾਸ ਕਰਕੇ ਇੰਡੀਅਨ ਸਬ ਕੰਟੀਨੈਂਟ ਤੋਂ ਬਾਹਰ ਆਉਣਾ ਚਾਹ ਰਹੇ ਹੈ, ਇੰਡੀਆ ਹੋ ਗਿਆ, ਬੰਗਲਾਦੇਸ਼ ਹੋ ਗਿਆ, ਸ਼੍ਰੀਲੰਕਾ ਹੋ ਗਿਆ, Specially with those who are with their families, ਉਹਨਾਂ ਲਈ ਬਹੁਤ ਜ਼ਿਆਦਾ ਐਕਸਾਈਟਮੈਂਟ ਹੈ।
ਬਿਲਕੁਲ ਸਹੀ। ਔਰ ਸਕਿਲਡ ਨੇ, ਉਹਨਾਂ ਦੇ ਅੰਦਰੋਂ ਕਲਾ ਹੈਗੀ ਆ ਕਿ ਇਸ ਮੁਲਕ ਨੂੰ ਕੰਟਰੀਬਿਊਟ ਕਰ ਸਕਦੇ ਹੋ।
ਜਿਹੜੀ ਦੂਸਰੀ ਚੇਂਜ ਹੈਗਾ ਕਿ ਜਿਹੜੇ ਬੈਚਲਰ ਡਿਗਰੀ ਹੋਲਡਰ ਹੈ, ਜੋ ਕਿ ਮੈਨੂੰ ਬਹੁਤ ਵਧੀਆ ਚੇਂਜ ਲੱਗਿਆ, ਕਿਉਂਕਿ ਬੈਚਲਰ ਡਿਗਰੀ ਹੋਲਡਰ ਨੂੰ ਪਹਿਲੇ 3 ਪੁਆਇੰਟ ਮਿਲਦੇ ਸੀਗੇ, 3 ਸਾਲ ਦਾ ਪੋਸਟ ਸਟੱਡੀ ਵਰਕ ਵੀਜ਼ਾ ਮਿਲਦਾ ਸੀਗਾ। ਤੇ ਉਹਦੀ ਭੱਜ ਹੁੰਦੀ ਸੀਗੀ ਬਈ ਮੈਂ 3 ਸਾਲ ਦੀ ਪਹਿਲੇ ਬੈਚਲਰ ਡਿਗਰੀ ਕਰਾਂ, ਫਿਰ 3 ਸਾਲ ਦਾ ਮੈਂ ਐਕਸਪੀਰੀਅੰਸ ਗੇਨ ਕਰੂੰਗਾ, ਫਿਰ ਜਾ ਕੇ ਮੈਂ ਕਿੱਥੇ ਰੈਜ਼ੀਡੈਂਸੀ ਅਪਲਾਈ ਕਰਾਂਗਾ, ਮਤਲਬ ਕਿ which can go up to like 7 8 years.
ਔਰ ਉਹ ਵੀ ਪਤਾ ਨਹੀਂ ਉਸ ਵੇਲੇ ਜੇ ਨਵੇਂ ਰੂਲ ਬਣ ਗਿਆ ਤਾਂ ਸ਼ਾਇਦ ਉਹ ਵੀ ਮਿਲੇ ਜਾਂ ਨਾ ਮਿਲੇ।
ਬਿਲਕੁਲ। ਸੋ ਹੁਣ ਜਿਹੜੇ ਨਵੇਂ ਰੂਲ ਹੈ, ਉਹਦੇ ਅਕੋਰਡਿੰਗਲੀ ਅਗਰ ਕਿਸੇ ਨੇ ਨਿਊਜ਼ੀਲੈਂਡ ਬੈਚਲਰ ਡਿਗਰੀ ਕੀਤੀ, ਉਹਨੂੰ ਸਿੱਧਾ 5 ਪੁਆਇੰਟ ਮਿਲਣਗੇ। ਤੇ ਉਹਦੀ ਜਿਹੜੀ ਦੌੜ ਹੈ, ਉਹ ਸਿਰਫ 1 ਸਾਲ ਦਾ ਐਕਸਪੀਰੀਅੰਸ ਲੈਣ ਨੂੰ ਹੈਗੀ ਹੈ, ਤਾਂ ਕਿ ਉਹ ਬਾਅਦ ਚੋਂ 1 ਸਾਲ ਬਾਅਦ ਰੈਜ਼ੀਡੈਂਸੀ ਅਪਲਾਈ ਕਰ ਸਕੇ। So I believe overall changes are very positive, but ਮੈਨੂੰ ਤਾਂ ਲੱਗਦਾ ਜਿਹੜਾ ਆਫਟਰਮੈਥਸ ਹੈ ਫॉर ਦੋਜ਼ ਜਿਹੜੇ ਕਿ ਮਾਸਟਰਸ ਡਿਗਰੀ ਕਰਨ ਲਈ ਆਣਗੇ, it can be bit challenging in terms of ਕਿ ਜੌਬਸ ਮਾਰਕੀਟ 'ਚ ਹੈ ਉਸ ਟਾਈਪ ਦੀਆਂ ਕਿ ਨਹੀਂ ਹੈ।
ਉਸ ਟਾਈਪ ਦੀਆਂ
ਹੁਣ ਤੇ ਜਿਹੜੇ ਲੋਕੀ ਤੇ ਟੈਕਨੀਕਲ ਪ੍ਰੋਫੈਸ਼ਨਸ ਚ ਹੈਗੇ ਆ, IT ਵਿੱਚ ਹੋ ਗਏ, ਇੰਜੀਨੀਅਰਿੰਗ ਚ ਹੋ ਗਏ, ਕੰਸਟਰਕਸ਼ਨ ਚ ਹੋ ਗਏ, ਉਹਨਾਂ ਨੂੰ ਤੇ ਟ੍ਰੇਡੀਜ਼ ਹੋ ਗਏ, ਉਹਨਾਂ ਨੂੰ ਤੇ ਚਲੋ ਮਿਲ ਜਾਏਗੀ। ਬਟ ਜਿਹੜੇ ਲੋਕੀ ਫੋਰ ਐਗਜ਼ਾਮਪਲ ਮੈਨੇਜਮੈਂਟ ਦਾ ਕੋਰਸ ਕਰਨ ਲਈ ਆ ਰਹੇ ਹੈ, ਠੀਕ ਹੈ, ਤੇ ਕੀ ਮਾਰਕੀਟ ਦੇ ਵਿੱਚ ਜੌਬਸ ਹੈਗੀਆਂ? ਸੋ ਐਗਜ਼ੈਕਟਲੀ।
ਔਰ ਇਹ ਇਸ਼ੂ ਪਹਿਲਾਂ ਵੀ ਆ ਚੁੱਕਿਆ।
ਸੋ ਕਹਿਣ ਦਾ ਭਾਵ ਹੈਗਾ ਕਿ definitely it's a good change where Immigration New Zealand ਔਰ ਨਿਊਜ਼ੀਲੈਂਡ ਗਵਰਨਮੈਂਟ ਜਿਹੜੀ ਹੈ welcome ਕਰ ਰਹੀ ਹੈ। ਆਬਵੀਅਸਲੀ ਇਕਨੋਮੀ ਬੂਸਟ ਹੋਏਗੀ, ਪੈਸਾ ਆਏਗਾ ਕੰਟਰੀ ਦੇ ਵਿੱਚ। But at the same time ਮੈਨੂੰ ਪਤਾ ਲੱਗਦਾ ਕਿ New Zealand government have to make right steps ਤਾਂ ਕਿ ਜੌਬ ਅਪੋਰਚੁਨਿਟੀਜ਼ ਵੀ ਕ੍ਰੀਏਟ ਹੋਣ।
ਬਿਲਕੁਲ ਸਹੀ।
ਅਗਰ ਜੌਬ ਅਪੋਰਚੁਨਿਟੀਜ਼ ਨਹੀਂ ਕ੍ਰੀਏਟ ਹੁੰਦੀਆਂ ਤੇ ਇਹ ਜਿਹੜਾ ਆਫਟਰਮੈਥਸ ਹੈ, that can go very wrong. This is what I believe.
I can see that. In the meantime, ਆਪਾਂ ਜਿਹੜੀ ਅਗਲੀ ਗੱਲ ਤੋਰਨ ਤੋਂ ਪਹਿਲਾਂ ਮੈਂ ਸੁੱਖਾ ਧਮਰੈਤ ਉਹਨਾਂ ਨੂੰ ਸ਼ਾਮਲ ਕਰਦਾ, ਪਿੰਦਰ ਧਨੋਆ, ਗੁਰਜੰਟ ਸਿੱਧੂ ਹੁਣੀ ਤੁਹਾਡੀ ਇਸ ਗੱਲਬਾਤ ਨੂੰ ਬਹੁਤ ਪਸੰਦ ਕਰ ਰਹੇ ਨੇ।
ਹਾਂਜੀ ਹਾਂਜੀ
ਤੇ ਮੈਂ ਇਹ ਵੀ ਯਾਦ ਕਰਾ ਦਿਆਂ ਕਿ KIWIANA ਇਮੀਗ੍ਰੇਸ਼ਨ ਜਿਹੜੇ ਨੇ, ਇਹ 11 ਸਾਲ ਤੋਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਨੇ ਔਰ ਲੰਮੇ ਸਮੇਂ ਤੋਂ ਉਹਨਾਂ ਨੇ ਹੁਣ ਤੱਕ ਜੋ ਪ੍ਰਾਪਤੀਆਂ ਕੀਤੀਆਂ, ਉਹ ਕਿਸੇ ਤੋਂ ਲੁਕੀਆਂ ਛਿਪੀਆਂ ਨਹੀਂ।
ਔਰ ਪੰਜ ਉਹਨਾਂ ਦੇ ਕੋਲ ਜਿਹੜੇ ਲਾਇਸੈਂਸਡ ਇਮੀਗ੍ਰੇਸ਼ਨ ਐਡਵਾਈਜ਼ਰ ਨੇ। ਪਵਨਦੀਪ ਸਿੰਘ ਹੁਣੀ ਪੂਰੀ ਮਿਹਨਤ ਦੇ ਨਾਲ ਇਹਨਾਂ 11 ਸਾਲਾਂ ਦੇ ਵਿੱਚ ਇਹ ਸਾਰਾ ਸਾਮਰਾਜ ਜਿਹੜਾ ਇਸ ਨੂੰ ਖੜਾ ਕੀਤਾ ਔਰ ਨਾਲ ਨਾਲ ਜਿਹੜੀ ਇੰਡੀਆ ਦੇ ਵਿੱਚ ਉਹਨਾਂ ਦਾ ਆਫਿਸ ਆ, ਉਹ ਬੜੀ ਬਿਗ ਹੈਲਪ ਕਰਦਾ, ਕਿਉਂਕਿ ਇੱਥੇ ਜਦੋਂ ਤੁਸੀਂ ਸੌਂ ਜਾਂਦੇ ਹੋ ਜੀ, ਉਧਰੋਂ ਡਾਕੂਮੈਂਟੇਸ਼ਨ ਕਿਸੇ ਤੋਂ ਲੈਣੀ ਆ, ਕੋਈ ਹੋਰ ਗੱਲਬਾਤ ਸਿੱਧੀ ਕਰਨੀ ਆ, ਤਾਂ ਉਹ ਇੰਡੀਆ ਵਾਲੇ ਆਫਿਸ ਦੇ ਨਾਲ ਵੀ ਕੀਤੀ ਜਾ ਸਕਦੀ। ਪਰ ਇੱਥੋਂ ਦਾ ਜਿਹੜਾ ਉਹਨਾਂ ਦਾ ਕੰਟੈਕਟ ਆ, advisors@kiwianaimmigration.co.nz, contact ਕਰ ਸਕਦੇ ਹੋ। 09 ਕੋਡ ਹੈ ਜੀ ਆਕਲੈਂਡ ਦਾ, 2202098, ਤੇ ਐਡਰੈਸ ਉਹਨਾਂ ਦਾ Suite 13, Level 2, 72 Dominion Road, Mount Eden ਦੇ ਵਿੱਚ ਤੁਸੀਂ ਜਾ ਸਕਦੇ ਹੋ। ਪਵਨਦੀਪ ਸਿੰਘ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ, ਨਿੱਜੀ ਤੌਰ ਤੇ ਵੀ ਇਸ ਦੇ ਉੱਤੇ ਅਸੀਂ ਬਹੁਤ ਵਾਰ ਝਾਤ ਜਿਹੜੀ ਆ ਮਾਰ ਚੁੱਕੇ ਹਾਂ ਔਰ ਪੰਜਾਬ ਦੇ ਇੱਕ ਛੋਟੇ ਜਿਹੇ ਨਗਰ ਤੋਂ, ਜਿੱਥੇ ਮਿਹਰ ਚੰਦ ਮਹਾਜਨ ਉਹਨਾਂ ਨੇ ਕਹਿੰਦੇ ਵੀ ਇਹ ਨਗਰ ਜਿਹੜਾ ਪਹਿਲਾਂ ਪਾਕਿਸਤਾਨ ਦੇ ਵਿੱਚ ਰਲ ਜਾਣਾ ਸੀ, ਲੇਕਿਨ ਉਹਨਾਂ ਨੇ ਪੰਡਤ ਕਹਿ ਕੇ ਵੀ ਜੰਮੂ ਕਸ਼ਮੀਰ ਦੇ ਸੇਬ ਜਿਹੜੇ ਆ ਉਹ ਇਸ ਰਸਤੇ ਜਾਇਆ ਕਰਨਗੇ, ਤਾਂ ਪਠਾਨਕੋਟ ਜਿਹੜਾ ਸੀ ਉਹ ਬਚਾ ਲਿਆ ਸੀ।
ਹਾਂਜੀ ਹਾਂਜੀ
ਸੋ ਉਸ ਨਗਰ ਦਾ ਜੰਮਪਲ ਸਾਡਾ ਇਹ ਜਿਹੜਾ ਬਹੁਤ ਸੋਹਣਾ ਸੁਨੱਖਾ ਰੈਡੀਮੇਡ ਸਰਦਾਰ ਮੁੰਡਾ, ਇਹਦੇ ਨਾਲ ਅਗਲੀ ਜਿਹੜੀ ਗੱਲ ਹੋਣੀ ਆ ਉਹ ਪੇਰੈਂਟਸ ਬੂਸਟ ਵੀਜ਼ਾ ਦੇ ਉੱਤੇ ਹੋਣੀ ਆ। ਭਾਵੇਂ ਕਿ ਪੱਕੇ ਹੋਣ ਵਾਲੀ ਰਾਹ ਨਹੀਂ ਹੈ, ਲੇਕਿਨ ਲੱਗਦਾ ਸੀ ਕਿ ਲੋਕਾਂ ਦੀ ਜ਼ਿੰਦਗੀ ਸੌਖੀ ਹੋ ਜਾਏਗੀ, ਪਰ ਲੋਕਾਂ ਅੰਦਰ ਉਹ ਉਤਸੁਕਤਾ, ਉਹ ਐਕਸਾਈਟਮੈਂਟ ਪਵਨਦੀਪ ਜੀ ਨਜ਼ਰ ਨਹੀਂ ਆ ਰਹੀ।
ਨਹੀਂ ਆ ਰਹੀ।
ਵਜ੍ਹਾ ਕੀ ਹੈ?
ਬਿਲਕੁਲ ਸਹੀ ਕਹਿ ਰਹੇ ਹੋ ਭਾਜੀ। ਮੈਨੂੰ ਤਾਂ ਲੱਗਦਾ ਹੈ ਕਿ ਜੋ ਭਾਜੀ ਜਿਹੜੇ ਆਬਲੀਗੇਸ਼ਨਸ ਹੈ ਇਸ ਵੀਜ਼ਾ ਦੀਆਂ, ਉਹ ਬਹੁਤ ਜ਼ਿਆਦਾ ਹੈ, ਜੋ ਮੈਨੂੰ ਲੱਗਦਾ ਹੈ, ਖਾਸ ਕਰਕੇ ਜਿਹੜਾ insurance is one of the important factor. ਠੀਕ ਹੈ ਨਾ?
ਤਨਖਾਹਾਂ ਵੀ ਸਾਡੀਆਂ ਉਨੀਆਂ ਨਹੀਂ ਹੈਗੀਆਂ।
ਬਿਲਕੁਲ। ਉਸ ਤੋਂ ਬਾਅਦ ਤੁਸੀਂ ਜਿਹੜੀ ਪਾਲਿਸੀ ਹੈ, ਉਹ ਇਹ ਕਹਿੰਦੀ ਹੈ ਕਿ ਪਹਿਲੇ ਤੁਸੀਂ ਵੀਜ਼ਾ ਲਵਾਓ, ਠੀਕ ਹੈ, ਉਸ ਤੋਂ ਬਾਅਦ ਤੁਸੀਂ 3 ਸਾਲ ਬਾਅਦ ਦੁਬਾਰਾ ਇੰਡੀਆ ਜਾਣਾ ਹੈ, ਬਲਕਿ ਓਵਰਸੀਜ਼ ਜਾਣਾ ਹੈ, ਫਿਰ ਤੁਸੀਂ ਦੁਬਾਰਾ ਆਪਣਾ ਮੈਡੀਕਲ ਕਰਾਓਗੇ। ਅਗਰ ਉਹ ਮੈਡੀਕਲ ਪਾਸ ਹੋਏਗਾ ਤਾਂ ਹੀ ਤੁਸੀਂ ਐਂਟਰ ਕਰ ਸਕਦੇ ਹੋ। ਮੈਂ ਤੁਹਾਨੂੰ, you will be very surprised to know ਕਿ ਜਿੰਨੇ ਵੀ ਲੋਕਾਂ ਦੇ ਅਸੀਂ ਪੇਰੈਂਟਸ ਦੀ EOI ਪਾਈ ਹੋਈ ਹੈ ਰੈਜ਼ੀਡੈਂਟ ਵੀਜ਼ਾ ਲਈ, ਠੀਕ ਹੈ, you would be very very surprised to know 50 ਵਿੱਚੋਂ ਸ਼ਾਇਦ ਇੱਕ ਬੰਦਾ ਜਿਹਨੇ ਇਹ parent boost visitor visa apply ਕਰਨ ਦੀ ਇੰਟਰਸਟ ਜਤਾਇਆ।
Very sad.
That's very sad, ਕਿਉਂਕਿ ਮੈਨੂੰ ਸੀਗਾ ਕਿ ਜਿਹੜੇ ਲੋਕੀ ਰੈਜ਼ੀਡੈਂਟ ਵੀਜ਼ਾ ਮਤਲਬ ਕਿ ਇੱਛੁਕ ਹੈਗੇ ਆ ਆਪਣੇ ਪੇਰੈਂਟਸ ਦੀ ਰੈਜ਼ੀਡੈਂਸੀ ਕਰਾਉਣ ਲਈ, ਸ਼ਾਇਦ ਉਹਨਾਂ 'ਚ ਐਕਸਾਈਟਮੈਂਟ ਹੋਏਗੀ ਕਿ ਵੀ ਅਸੀਂ ਚਲੋ ਕਿਸੇ ਤਰੀਕੇ ਆਪਣੇ ਪੇਰੈਂਟਸ ਨੂੰ 10 ਸਾਲ ਲਈ ਤੇ ਲੌਕ ਕਰੀਏ।
ਇਮੀਗ੍ਰੇਸ਼ਨ ਦੇ ਮੁਕਾਬਲੇ ਵੱਧ ਇਨਕੁਆਇਰੀ ਜਿਹੜੀ ਆ ਉਹ ਇੰਸ਼ੋਰੈਂਸ ਪਾਲਿਸੀਆਂ ਦੀ ਹੋ ਰਹੀ ਹੈ।
ਐਗਜ਼ੈਕਟਲੀ, ਕਿਉਂਕਿ ਜਿੰਨੇ ਵੀ ਲੋਕੀ ਇਨਕੁਆਇਰ ਕਰ ਰਹੇ ਹੈ, ਉਹਨਾਂ ਦਾ ਜਿਹੜਾ ਡਿਸੀਜਨ ਮੇਕਿੰਗ ਹੈ, ਉਹ ਜਿਹੜਾ ਫੈਕਟਰ ਹੈ, that is insurance.
ਪੈਸਾ।
ਹਾਂ, ਕਿ ਇੰਸ਼ੋਰੈਂਸ ਦੀ ਕਿੰਨੀ ਕਾਸਟ ਆਏਗੀ ਔਰ ਜਿਸ ਹਿਸਾਬ ਨਾਲ ਮਹਿੰਗਾਈ ਹੈਗੀ ਹੈ, ਸਭ ਕੁਝ ਹੈਗਾ ਹੈ। ਤੇ ਭਾਜੀ, ਅਗਰ ਆਪਾਂ ਜੋ ਮੈਂ ਕੋਟਸ ਲਈਆਂ ਮਾਰਕੀਟ ਤੋਂ, 4 ਤੋਂ 5000 ਡਾਲਰ ਪਰ ਪੇਰੈਂਟ ਸਾਲ ਦਾ।
ਉਹ ਵੀ ਡਿਪੈਂਡ ਕਰਦਾ ਕਿਸ ਉਮਰ ਦੀ ਕੈਟਾਗਰੀ ਦੇ ਵਿੱਚ ਆ ਰਿਹਾ ਉਹ।
ਕਿਸ ਉਮਰ ਤੇ ਹੈਗੇ ਹੋ, ਠੀਕ ਹੈ। ਔਰ it's a ਲੋਟ ਦੇਖਿਆ ਜਾਏ ਤੇ।
ਕਿਹੜੀ ਕੰਪਨੀ ਆ ਵੈਸੇ ਸਭ ਤੋਂ ਵਧੀਆ ਜਿਹੜੀ ਪੈਕੇਜ ਅਨਾਉਂਸ ਜਿਨ੍ਹਾਂ ਨੇ ਕੀਤਾ ਸੋ ਫਾਰ?
ਭਾਜੀ, ਮੈਂ ਹਾਂਜੀ, ਬਹੁਤ ਹਲੇ ਨਾ ਪ੍ਰੋਡਕਟਸ, ਕਿਉਂਕਿ ਇੰਸ਼ੋਰੈਂਸ ਕੰਪਨੀਆਂ ਲਈ ਵੀ ਨਵੀਂ ਚੀਜ਼ ਹੈਗੀ ਹੈ।
ਕਲੈਰਿਟੀ ਬਹੁਤ ਘੱਟ ਆ
So they are still trying to come with the products, but NIB ਨੇ ਹੁਣੇ ਕੱਢਿਆ ਹੈ, Southern Cross is working towards it, Orbit Protect is working towards it, but ਜਿਹੜੀ ਐਗਜ਼ੈਕਟ ਕਲੈਰਿਟੀ ਹੈ, ਉਹ ਨਹੀਂ ਹੈਗੀ ਮਾਰਕੀਟ ਦੇ ਵਿੱਚ।
ਤੇ ਆਪਾਂ
ਬਟ ਅਗਰ ਕਿਸੇ ਨੂੰ ਅਪਰੋਕਸੀਮੇਟ ਫਿਗਰ ਚਾਹੀਦੀ ਹੋਏ ਤੇ 4 ਤੋਂ 5000 ਡਾਲਰ ਹੈਗੀ ਹੈ, ਜੋ ਕਿ ਮੈਨੂੰ ਉਹਦਾ ਜਿਸ ਤਰੀਕੇ ਨਾਲ ਇਨਫਲੇਸ਼ਨ ਹੈਗੀ ਹੈ ਔਰ ਵੱਧ ਰਹੀ ਹੈ, I think it's a big cost.
ਸਾਡਾ ਇੱਕ ਮੁੰਡਾ ਆ, ਬਹੁਤ ਬੀਬਾ, ਉਹ ਵੀ ਤੁਹਾਡੇ ਵਾਂਗੂ ਹੀ, ਸਰਬਲੀਨ ਸਿੰਘ।
ਹਾਂਜੀ ਹਾਂਜੀ
ਇੰਸਟਾ ਸ਼ੋਰ ਵੱਲੋਂ ਉਹਦੇ ਕੋਲ ਕਲੈਰਿਟੀ ਜਿਹੜੀ ਛੇਤੀ ਮੈਨੂੰ ਲੱਗਦਾ ਪਹੁੰਚ ਜਾਣੀ ਆ।
ਹਾਂਜੀ ਹਾਂਜੀ
ਫਿਰ ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ। ਕਲੈਰਿਟੀ ਹੋਣੀ ਚਾਹੀਦੀ ਆ ਕਿਉਂਕਿ ਮਾਈਗ੍ਰੈਂਟ ਕਮਿਊਨਿਟੀਜ਼ ਤਾਂ ਵਿਚਾਰੀਆਂ ਬੜੇ ਚਿਰਾਂ ਤੋਂ ਇੰਤਜ਼ਾਰ ਕਰਦੀਆਂ ਰਹੀਆਂ। ਫਿਰ ਵੀ ਉਹਨਾਂ ਨੂੰ ਲੱਗਦਾ ਕਿ ਚਲੋ ਯਾਰ, ਸਿਰਦਰਦੀ ਘਟੂਗੀ, ਜਿਹੜੇ ਬੰਦੇ ਅਫੋਰਡ ਕਰ ਸਕਦੇ ਉਹ ਜ਼ਰੂਰ ਇਹਨੂੰ afford ਕਰਨਗੇ।
ਔਰ ਕਈ ਲੋਕੀ ਜਿਹੜੇ ਆਫਸ਼ੋਰ, because immigration ਨੇ ਇਹ ਵੀ ਬੋਲਿਆ ਕਿ ਅਗਰ ਤੁਸੀਂ ਨਿਊਜ਼ੀਲੈਂਡ ਪ੍ਰੋਡਕਟ ਨਹੀਂ ਲੈਣਾ ਚਾਹੁੰਦੇ, ਤੁਸੀਂ ਆਫਸ਼ੋਰ ਵਾਲੀ ਇੰਸ਼ੋਰੈਂਸ ਵੀ ਲੈ ਸਕਦੇ ਹੋ। ਬਟ ਅਗੇਨ ਉਹਦੇ ਤੇ ਵੀ ਕਲੈਰਿਟੀ ਨਹੀਂ ਹੈਗੀ ਕਿ ਕਿਹੜੀ ਕਿਹੜੀਆਂ, ਕਿਉਂਕਿ ਉਹਨਾਂ ਨੇ ਇਹ ਮੈਂਸ਼ਨ ਕੀਤਾ ਕਿ ਕੈਟਾਗਰੀ ਏ ਪ੍ਰੋਵਾਈਡਰ ਜਿਹੜੇ ਹੈਗੇ ਇੰਸ਼ੋਰੈਂਸ ਦੇ, ਉਹਨਾਂ ਤੋਂ ਤੁਸੀਂ ਇੰਸ਼ੋਰੈਂਸ ਬਾਏ ਕਰ ਸਕਦੇ ਹੋ ਜਿਹੜੀ, ਬਟ ਜਿਹੜੀ ਐਗਜ਼ੈਕਟ ਰਿਕੁਆਇਰਮੈਂਟਸ ਹੈ ਉਹ ਕਲੀਅਰ ਨਹੀਂ ਹੈਗੀਆਂ।
ਅੱਛਾ, ਬਹੁਤ ਸਾਰੇ ਬੰਦੇ ਜਿਹੜੇ ਆ ਹੁਣ ਮੈਸੇਜ ਇਹ ਪਾਈ ਜਾਂਦੇ ਆ ਵੀ ਭਾਜੀ, ਨਿਊਜ਼ੀਲੈਂਡ ਦੀ ਸਿਟੀਜ਼ਨਸ਼ਿਪ ਕਦੋਂ ਮਿਲਦੀ ਆ? ਭਾਜੀ, ਇੱਥੇ ਤਾਂ ਪੱਕੇ ਬੰਦਿਆਂ ਨੂੰ ਜੌਬ ਨਹੀਂ ਮਿਲਦੀ। ਹਾਲਾਂਕਿ ਇਹਨਾਂ ਗੱਲਾਂ ਦੇ ਜਵਾਬ ਸਰਕਾਰ ਦੇ ਕੋਲ ਆ। ਜਿੱਦਣ ਪਵਨਦੀਪ ਸਿੰਘ ਹੁਣੀ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਬਣ ਗਏ, ਆਪਾਂ ਉਹਨਾਂ ਨੂੰ ਵੀ ਇਹ ਸਵਾਲ ਜ਼ਰੂਰ ਕਰਾਂਗੇ। ਤੇ ਪੱਕੇ ਬੰਦੇ ਵੀ ਵਿਚਾਰੇ ਤੰਗ ਬਹੁਤ ਆ ਜੀ, ਜੌਬਾਂ ਦੇ ਪੱਖੋਂ ਹਾਲਾਤ ਬੜੇ ਖਰਾਬ ਆ। ਤੁਸੀਂ ਦੇਖੋ, ਫਿਓਰਡਲੈਂਡ ਵਰਗੀ ਰਿਮੋਟ ਜਗ੍ਹਾ ਦੇ ਉੱਤੇ ਇੱਕ ਬਹੁਤ ਛੋਟੇ ਲੈਵਲ ਦੀ ਜੌਬ ਜਿਹੜੀ ਆ, ਉਹਦੇ ਲਈ 91 ਐਪਲੀਕੇਸ਼ਨ ਆ ਗਈਆਂ।
ਹਾਂਜੀ ਹਾਂਜੀ ਆਈ
ਔਰ ਉਹ ਕਹਿੰਦੇ ਸਾਨੂੰ ਇੱਕ ਬੰਦਾ ਨਹੀਂ ਸੀ ਲੱਭਦਾ ਹੁੰਦਾ ਜਿਹੜਾ ਉੱਥੇ ਮੈਨੇਜਰ ਆ।
ਹਾਂਜੀ ਹਾਂਜੀ
ਅੱਜ ਕਹਿੰਦਾ 91 ਬੰਦਿਆਂ ਨੇ, ਉਹ ਕਹਿੰਦੇ ਵੀ ਅਸੀਂ ਰੀਲੋਕੇਸ਼ਨ ਦੇ ਲਈ ਵੀ ਤਿਆਰ ਆ, ਤੁਸੀਂ ਸਾਨੂੰ ਜੌਬ ਦਿਓ ਸਹੀ।
ਹਾਂਜੀ ਹਾਂਜੀ ਹਾਂਜੀ
ਕਦੇ ਵੀ ਮੁਲਕ ਦੇ ਵਿੱਚ ਇੰਨੇ ਲੰਮੇ ਸਮੇਂ ਤੱਕ ਇੰਨੀ ਜ਼ਿਆਦਾ ਅਨਐਮਪਲੋਇਮੈਂਟ ਦੀ ਸਮੱਸਿਆ ਨਹੀਂ ਰਹੀ ਜਿਹੜੀ ਇਸ ਵਕਤ ਨਜ਼ਰ ਆ ਰਹੀ ਆ। ਮੈਨੂੰ ਨਹੀਂ ਪਤਾ, ਕਿਤੇ ਨਾ ਕਿਤੇ ਜਿਹੜੀ ਬੀਤੇ ਸਮਿਆਂ ਦੀ ਮੈਸ ਆ, ਸ਼ਾਇਦ ਉਹਨੂੰ ਕਲੀਨ ਕਰਨ ਦੇ ਵਿੱਚ ਲੰਬਾ ਸਮਾਂ ਲੱਗ ਰਿਹਾ ਜਾਂ ਜੀਓਪੋਲਿਟਿਕਸ ਦੇ ਵਿੱਚ ਜੋ ਘਟਨਾਵਾਂ ਵਾਪਰ ਰਹੀਆਂ, ਉਹ ਵੀ ਵੱਡਾ ਇੰਪੈਕਟ ਜਿਹੜਾ ਸਾਡੇ ਮੁਲਕ ਦੀ ਇਕਨੋਮੀ ਉੱਤੇ ਕਰ ਰਹੀਆਂ। We are such a small nation. Canada ਨੇ ਜਿਹੜੀਆਂ ਮਾਈਗ੍ਰੇਸ਼ਨ ਦੇ ਵਿੱਚ ਜੋ ਗਲਤੀਆਂ ਕੀਤੀਆਂ, ਇਹ ਗਲਤੀਆਂ ਕਰਨ ਤੋਂ ਆਸਟ੍ਰੇਲੀਆ ਵੀ, ਨਿਊਜ਼ੀਲੈਂਡ ਵੀ ਘਬਰਾਉਂਦੇ ਆ।
ਬਿਲਕੁਲ ਜੀ।
ਪਰ ਤੁਸੀਂ ਕਿਉਂਕਿ ਇਹਨਾਂ ਸਾਰੀਆਂ ਚੀਜ਼ਾਂ ਨੂੰ ਬਹੁਤ ਲਾਗਿਓਂ ਦੇਖਦੇ ਆ, ਕਲੈਕਟਿਵਲੀ ਤੁਸੀਂ ਜਿਹੜੀ ਨਿਊਜ਼ੀਲੈਂਡ ਦੀ ਓਵਰਆਲ ਇਮੀਗ੍ਰੇਸ਼ਨ ਪਾਲਿਸੀ ਆ, ਉਹਦੇ ਤੇ ਕੀ ਟਿੱਪਣੀ ਕਰਨੀ ਚਾਹੋਗੇ?
ਭਾਜੀ, ਮੈਨੂੰ ਇਦਾਂ ਲੱਗਦਾ ਕਿ ਗਵਰਨਮੈਂਟ ਬਹੁਤ ਕੁਝ ਅਚੀਵ ਕਰਨਾ ਚਾਹੁੰਦੀ ਹੈ। ਉਹ ਚਾਹੁੰਦੇ ਹੈ ਕਿ ਇੱਥੇ ਦਾ ਇਕਨੋਮੀ ਬੂਸਟ ਹੋਏ।
Are they migrant friendly?
ਹਾਂਜੀ?
Are they migrant friendly?
They are getting migrant friendly. ਜਿਸ ਹਿਸਾਬ ਨਾਲ ਪਾਲਿਸੀਜ਼ ਆ ਰਹੀਆਂ, ਮੈਨੂੰ ਲੱਗ ਰਿਹਾ they are becoming migrant friendly, which is a good sign. But at the same time, ਜਿਵੇਂ ਜਿਵੇਂ ਪਹਿਲੇ ਵੀ ਜ਼ਿਕਰ ਕੀਤਾ, ਜਿਹੜੀਆਂ ਜੌਬ ਓਪਰਚੁਨਿਟੀਜ਼ ਹੈ, ਇੰਡਸਟਰੀ ਇੱਥੇ ਹੈ ਨਹੀਂ, ਠੀਕ ਹੈ, ਜਿਹਦੇ ਕਰਕੇ ਹਾਂਜੀ, ਜਿਹਦੇ ਕਰਕੇ ਹਾਂ, ਜਿਹਦੇ ਕਰਕੇ ਥੋੜਾ ਜਿਹਾ ਲੇਡ ਬੈਕ ਐਨਵਾਇਰਮੈਂਟ ਹੈ ਕਿ ਉਹ ਹੋ ਨਹੀਂ ਪਾ ਰਿਹਾ, and that is the reason ਜਿਹੜੀ ਨੈਟ ਮਾਈਗ੍ਰੇਸ਼ਨ ਹੈ, ਜਿਹੜੇ ਲੋਕੀ ਆਸਟ੍ਰੇਲੀਆ ਮੂਵ ਹੋ ਰਹੇ ਆ, ਉਹ ਵੱਧ ਰਹੀ ਹੈ।
ਬਹੁਤ ਘੱਟ ਆ। ਜਿਹੜੇ ਸੀਗੇ ਉਹ ਬੰਦ ਹੋ ਗਏ।
ਔਰ ਮੇਰਾ ਅੰਦਾਜ਼ਾ ਹੈ ਕਿ ਜੇ ਆਉਣ ਵਾਲੇ 2 ਸਾਲ ਤੋਂ ਬਾਅਦ ਜਦੋਂ ਜਿਹੜਾ 1,65,000 ਬੰਦਾ ਪੱਕਾ ਹੋਇਆ ਸੀਗਾ, ਉਹਨਾਂ ਚੋਂ ਮੇਰੇ ਅਕੋਰਡਿੰਗਲੀ 50% ਆਫ the people ਜਿਹੜੇ ਕਿ ਜੌਬ ਓਰੀਐਂਟਡ ਆਕੂਪੇਸ਼ਨਸ ਹੈਗੇ ਆ, I think they will be moving to Australia.
ਹੁਣ ਵੀ ਇਸ਼ੂ ਆ ਰਿਹਾ, ਜਿਹੜੇ ਰੀਅਲ ਏਸਟੇਟ ਦੇ ਵਿੱਚ ਸਾਡੇ ਮਿੱਤਰ ਕੰਮ ਕਰ ਰਹੇ ਆ, ਕਹਿੰਦੇ ਸਾਨੂੰ ਬੜੀ ਉਮੀਦ ਸੀ ਵੀ ਇਹ ਜਿਹੜੇ ਵਨ ਆਫ ਰੈਜ਼ੀਡੈਂਸੀ ਦੇ ਵਿੱਚ ਲੋਕ ਪੱਕੇ ਹੋਏ ਆ, ਇਹ ਹੁਣ ਜਲਦੀ ਹੀ ਆਪਣੀ ਸੇਵਿੰਗਸ ਜਿਹੜੀਆਂ ਬੀਤੇ ਇੰਨੇ ਲੰਮੇ ਸਮੇਂ ਤੋਂ ਕਰ ਰਹੇ ਆ, ਉਹਨਾਂ ਨੂੰ ਕਨਵਰਟ ਕਰਨਗੇ, ਆਪਣਾ ਫਸਟ ਹੋਮ ਬਾਇਰ ਬਣਨਗੇ। ਪਰ ਉਹ ਕਹਿੰਦੇ ਵੀ ਇਸ ਉਡੀਕ ਦੇ ਵਿੱਚ ਆ ਵੀ ਅਸੀਂ ਕਦੋਂ ਆਪਣਾ ਸਮਾਂ ਪੂਰਾ ਕਰਕੇ ਤੇ ਆਸਟ੍ਰੇਲੀਆ ਜਾਣਾ।
ਬਿਲਕੁਲ ਜੀ, ਬਿਲਕੁਲ।
ਸੋ ਇਹ ਇੱਕ ਰੁਝਾਨ ਜਿਹੜਾ ਚੱਲ ਪਿਆ। ਕ੍ਰਿਸ ਹਿਪਕਿੰਸ, ਉਹਨਾਂ ਦੇ ਨਾਲ ਮੇਰੀ ਗੱਲ ਹੋ ਰਹੀ ਸੀ, ਉਹ ਵੀ ਬ੍ਰੇਨ ਡਰੇਨ ਨੂੰ ਰੋਕਣ ਵਾਸਤੇ ਕੋਈ ਜ਼ਬਰਦਸਤ ਬਲੂ ਪ੍ਰਿੰਟ ਜਿਹੜਾ ਹਾਲ ਦੀ ਘੜੀ ਮੁੱਖ ਵਿਰੋਧੀ ਧਿਰ ਦੇ ਕੋਲ ਵੀ ਨਹੀਂ ਹੈ। ਇਹ ਫਿਕਰਮੰਦੀ ਵਾਲੀ ਗੱਲ ਆ। ਆਪਾਂ ਵਾਪਸ ਆਉਣੇ ਇਮੀਗ੍ਰੇਸ਼ਨ ਦੀਆਂ ਨੀਤੀਆਂ ਦੇ ਉੱਤੇ।
Pawandeep ਜੀ, ਤੁਸੀਂ ਬੜੇ ਲੰਮੇ ਸਮੇਂ ਤੋਂ, ਯਾਨੀ 11 ਸਾਲ ਇੱਕ ਬੜਾ ਬੜਾ ਲੰਬਾ ਟਾਈਮ ਹੁੰਦਾ, ਜ਼ਿੰਦਗੀ ਦੇ ਉਪਜਾਊ ਵਰ੍ਹੇ ਤੁਸੀਂ ਇਸ ਪ੍ਰੋਫੈਸ਼ਨ ਨੂੰ ਦਿੱਤੇ ਆ। ਤੁਸੀਂ ਖੁਦ ਵੀ ਇੰਟਰਨੈਸ਼ਨਲ ਸਟੂਡੈਂਟ ਦੇ ਤੌਰ ਤੇ ਆਏ। ਇੱਥੇ ਇਸ ਮੁਲਕ ਦੇ ਵਿੱਚ ਜਿਹੜਾ ਇੰਟਰਨੈਸ਼ਨਲ ਸਟੂਡੈਂਟ ਵੀਜ਼ਾ ਆ, ਉਹਨੂੰ ਲੈ ਕੇ ਟ੍ਰੈਂਡ ਕੀ ਨੇ?
ਭਾਜੀ, ਟ੍ਰੈਂਡ ਕਾਫੀ ਇੰਪਰੂਵ ਹੋ ਰਿਹਾ ਸੀਗਾ ਔਰ ਮੈਨੂੰ ਇੱਦਾਂ ਲੱਗਦਾ ਹੈ ਕਿ ਆ ਜਿਹੜੇ ਹੁਣ ਨਵੀਆਂ ਨੀਤੀਆਂ ਆ ਰਹੀਆਂ, ਇਹਦੇ ਕਰਕੇ ਹੋਰ ਟ੍ਰੈਂਡ ਜਿਹੜਾ ਉਹ ਟੁਵਰਡਸ ਨਿਊਜ਼ੀਲੈਂਡ ਰੇਜ਼ ਹੋਏਗਾ। ਕਿਉਂਕਿ ਇਸ ਟਾਈਮ ਅਮਰੀਕਾ ਦਾ ਬਹੁਤ ਬੁਰਾ ਹਾਲ ਹੈ, ਤੁਹਾਡੇ ਸਾਹਮਣੇ ਹੀ ਹੈ। ਕੈਨੇਡਾ ਇਸ ਟਾਈਮ ਕੋਈ ਜਾ ਕੇ ਰਾਜੀ ਨਹੀਂ ਹੈਗਾ because job opportunities ਨਹੀਂ ਹੈਗੀਆਂ। ਯੂਕੇ ਨੇ ਵੀ ਆਪਣੀਆਂ ਪਾਲਿਸੀਜ਼ ਚੇਂਜ ਕਰ ਦਿੱਤੀਆਂ। ਆਸਟ੍ਰੇਲੀਆ ਕਿਸੇ ਨੂੰ ਇੰਨੀ ਈਜ਼ੀ ਐਂਟਰੀ ਨਹੀਂ ਦਿੰਦਾ।
ਨਹੀਂ ਦਿੰਦਾ।
ਅਨਫੋਰਚੂਨੇਟਲੀ।
ਬਿਲਕੁਲ ਸਹੀ।
ਸੋ ਇਸ ਕਰਕੇ ਮੈਨੂੰ ਇਦਾਂ ਲੱਗਦਾ ਹੈ ਕਿ ਇੰਡੀਅਨਸ ਲਈ, ਖਾਸ ਕਰ ਜਿਹੜੇ ਲੋਕੀ ਆਪਣੇ ਪੰਜਾਬ ਤੋਂ, ਗੁਜਰਾਤ ਤੋਂ, ਨਾਰਥ ਇੰਡੀਆ ਸਪੈਸੀਫਿਕਲੀ ਅਗਰ if I talk about, I think New Zealand will be becoming their number one choice. This is what I believe in.
So right now ਕਿੰਨੀ ਪਰਸੈਂਟੇਜ ਆ ਆਪਣੀ ਸਕਸੈਸ ਰੇਟ ਦੀ, ਜੇ ਗੱਲ ਕਰੀਏ ਇੰਟਰਨੈਸ਼ਨਲ ਸਟੂਡੈਂਟ ਵੀਜ਼ਾਸ?
ਭਾਜੀ, ਇੰਟਰਨੈਸ਼ਨਲ ਸਟੂਡੈਂਟ ਵੀਜ਼ਾ ਅਗਰ ਆਪਾਂ ਆਫਸ਼ੋਰ ਤੋਂ ਗੱਲ ਕਰੀਏ, ਤੁਸੀਂ ਲੈ ਕੇ ਚੱਲੋ ਅਰਾਊਂਡ 70 30, 70% ਅਪਰੂਵਲ ਰੇਟ ਹੈਗਾ ਓਵਰਆਲ ਇੰਡੀਆ ਤੋਂ, 30% ਨਹੀਂ ਹੈਗਾ, because again Immigration New Zealand does considers India into the high risk countries because of the
India ਦੇ ਵਿੱਚ ਵੀ ਕੁਝ ਇਲਾਕੇ ਜਿਹੜੇ ਉਹਨਾਂ ਨੇ ਤੁਹਾਨੂੰ ਪਤਾ ਵਿੱਚ ਵਿੱਚ ਉਹ ਚੁੱਭੀ ਮਾਰ ਜਾਂਦੇ।
ਬਿਲਕੁਲ ਬਿਲਕੁਲ ਅਗਰ ਆਪਾਂ ਹਾਂਜੀ, ਅਗਰ ਆਪਾਂ ਗੱਲ ਕਰੀਏ 100% ਭਾਜੀ।
ਆਹ ਬੰਦੇ ਆ, ਇਹ ਇਹਨਾਂ ਨੂੰ ਸੂਈ ਦੇ ਨੱਕੇ ਚੋਂ
ਸੋ ਜਿਹੜੇ ਬੰਦੇ ਖਾਸ ਕਰਕੇ ਪੰਜਾਬ ਤੋਂ, ਗੁਜਰਾਤ ਤੋਂ ਆ ਰਹੇ ਹੈ, ਹਰਿਆਣਾ ਤੋਂ ਆ ਰਹੇ ਹੈ, ਠੀਕ ਹੈ, It's a high risk area for them.
ਉੱਤਰਾਖੰਡ ਤੋਂ ਹੀ।
ਜਿਹੜੇ ਲੋਕੀ ਬੰਬੇ ਤੋਂ ਆ ਰਹੇ ਆ, ਸਾਊਥ ਇੰਡੀਆ ਤੋਂ ਆ ਰਹੇ ਆ, ਕਈ ਚੀਜ਼ਾਂ ਜਿਹੜੀਆਂ ਉਹ ਨਜ਼ਰਅੰਦਾਜ਼ ਕਰ ਦਿੱਤੀਆਂ ਜਾਂਦੀਆਂ।
ਅੱਛਾ, ਤੁਸੀਂ ਇਹ ਫੀਲ ਕੀਤਾ? ਤੁਸੀਂ ਪਹਿਲਾਂ ਵੀ ਇੱਕ ਮੁਲਾਕਾਤ ਦੇ ਵਿੱਚ ਇਹ ਗੱਲ ਕੀਤੀ ਸੀ।
100% ਭਾਜੀ। ਈਵਨ ਤੁਸੀਂ ਇਹ ਦੇਖੋ
ਔਰ ਇਮੀਗ੍ਰੇਸ਼ਨ ਇਹ ਗੱਲ ਨੂੰ ਮੰਨਣ ਤੋਂ ਇਨਕਾਰੀ ਆ। ਮੇਰੀ ਐਸੋਸੀਏਟ ਇਮੀਗ੍ਰੇਸ਼ਨ ਮਿਨਿਸਟਰ ਕ੍ਰਿਸ ਪੈਂਕ ਉਹਨਾਂ ਦੇ ਨਾਲ ਗੱਲ ਹੋਈ ਸੀ ਇੱਕ ਵਾਰ, ਅਸੀਂ ਡਿਨਰ ਤੇ ਇਕੱਠੇ ਸੀਗੇ, ਤਾਂ ਮੈਂ ਉਹਨਾਂ ਨੂੰ ਕਲੀਅਰਲੀ ਇਹ ਗੱਲ ਪੁੱਛੀ ਜਦੋਂ ਮਿਸਟਰ ਪ੍ਰਤਾਪ ਸਿੰਘ ਬਾਜਵਾ ਆਏ ਹੋਏ ਸੀ ਇੰਡੀਆ ਤੋਂ, ਉਦੋਂ ਅਸੀਂ ਇੱਕ ਟੇਬਲ ਤੇ ਬੈਠੇ ਔਰ ਉਹਨਾਂ ਨੇ ਕਿਹਾ ਕਿ ਨਹੀਂ, ਦੇਖੋ, ਮੇਰਾ ਪੋਰਟਫੋਲੀਓ ਵੱਖਰਾ, ਐਸੋਸੀਏਟ ਮਿਨਿਸਟਰ ਹੋਣ ਦੇ ਨਾਤੇ ਜਿਹੜੇ ਡਿਪੋਰਟੇਸ਼ਨ ਦੇ ਤੁਹਾਨੂੰ ਪਤਾ ਸਬਮਿਸ਼ਨਸ ਹੁੰਦੀਆਂ, ਉਹਦੇ ਉੱਤੇ ਉਹ ਕੰਮ ਕਰ ਰਹੇ ਸੀ ਉਸ ਵੇਲੇ ਔਰ ਉਦੋਂ ਹੀ ਭਾਰਤੀ ਮੂਲ ਦੇ ਲੋਕਾਂ ਦੀ ਗਿਣਤੀ ਕਾਫੀ ਜ਼ਿਆਦਾ ਸੀ।
ਹਾਂਜੀ ਹਾਂਜੀ
ਉਹਨਾਂ ਨੇ ਮੈਨੂੰ ਆਪਣੀ ਨਿੱਜੀ ਗੱਲਬਾਤ ਦੇ ਵਿੱਚ ਇਹ ਗੱਲ ਜਿਹੜੀ ਸਾਂਝੀ ਕੀਤੀ, ਪਰ ਜਦੋਂ ਮੈਂ ਉਹਨਾਂ ਨਾਲ ਇਹ ਗੱਲ ਕੀਤੀ, ਉਹ ਥੋੜ੍ਹੇ ਜਿਹੇ ਅਸਹਿਜ ਹੋ ਗਏ। ਉਹ ਕਹਿੰਦੇ ਵੀ ਨਹੀਂ, ਇਦਾਂ ਦਾ ਕੁਝ ਨਹੀਂ ਹੈਗਾ। ਆਬਵੀਅਸਲੀ ਇਹ ਗੱਲ ਅਗਲਾ ਨਹੀਂ ਮੰਨਦਾ ਹੁੰਦਾ, ਪਰ ਜੇ ਤੁਸੀਂ ਇੰਨਾ ਲਾਗੋਂ ਇਹ ਸਾਰੇ ਪ੍ਰੋਸੈਸ ਨੂੰ ਦੇਖ ਰਹੇ ਹੋ, ਰੋਜ਼ ਗੁਜ਼ਰਦੇ ਹੋ ਉਹਦੇ ਵਿੱਚੋਂ, ਤੁਸੀਂ ਹੁਣ ਤੋਂ 6 ਮਹੀਨੇ, 8 ਮਹੀਨੇ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਇਸ਼ੂ ਆ ਰਿਹਾ।
ਹਾਂਜੀ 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 ਹੈਗਾ ਹੈਗਾ, 100% ਹੈਗਾ।
ਇਹ ਇਸ਼ੂ ਹਾਲੇ ਵੀ ਹੈ। ਸੂਈ ਦੇ ਨੱਕੇ ਚੋਂ ਕੱਢ ਕੇ ਸਾਡੇ ਬੰਦੇ ਨੂੰ ਜਿਹੜਾ ਆਉਣ ਦਿੰਦੇ ਆ।
ਬਿਲਕੁਲ। ਕਿਉਂਕਿ ਜਦ ਤੁਸੀਂ ਐਰਿਕਾ ਹੋਰਾਂ ਨਾਲ ਸੈਸ਼ਨ ਕੀਤਾ ਸੀਗਾ, ਉਸ ਟਾਈਮ ਮੈਂ ਇਹ ਚੀਜ਼ ਨੂੰ ਰੇਜ਼ ਕੀਤਾ ਸੀਗਾ and you did raise this question with ਆਪਣਾ immigration minister, but she also denied, unfortunately. But ਮੈਨੂੰ ਇਦਾਂ ਲੱਗਦਾ ਹੈ ਕਿ ਸ਼ਾਇਦ ਉਹ ਮਿਨਿਸਟਰ ਲੈਵਲ ਤੇ ਉਹਨਾਂ ਨੂੰ ਲੱਗ ਰਿਹਾ ਕਿ ਇਦਾਂ ਨਹੀਂ ਹੈ।
ਮੇਬੀ ਉਹਨਾਂ ਨੂੰ ਸ਼ਾਇਦ ਵੈਲ ਅਵੇਅਰ ਨਾ ਹੋਣ situation ਤੋਂ।
exactly, because ਸੀ ਓਬਵੀਅਸਲੀ ਉਹ ਓਵਰਸੀ ਕਰ ਰਹੇ ਹੈ ਆਪਣੇ ਪੋਰਟਫੋਲੀਓ ਨੂੰ ਜਿਹੜਾ ਉਹਨਾਂ ਥੱਲੇ ਡਿਪਾਰਟਮੈਂਟ ਆਉਂਦਾ। ਬਟ ਅਗਰ ਆਪਾਂ ਡਿਪਾਰਟਮੈਂਟ ਲੈਵਲ ਦੀ ਗੱਲ ਕਰੀਏ, ਜਿਹੜੇ ਲੋਕੀ ਜਿਹੜੇ ਵੀ ਇਮੀਗ੍ਰੇਸ਼ਨ ਮੈਨੇਜਰਸ ਹੋਣਗੇ ਜਾਂ ਪ੍ਰੈਕਟਿਸ ਲੀਡਸ ਹੋਣਗੇ, ਠੀਕ ਹੈ, 100% ਅਗਰ ਉਹਨਾਂ ਨੂੰ ਇਹ ਕੁਐਸਚਨ ਪੁੱਟ ਕੀਤਾ ਜਾਏਗਾ।
ਆਪਾਂ ਉਹਦੇ ਤੇ ਵੀ ਆਉਨੇ ਆ, ਕਿਉਂਕਿ ਹੈਮਿਲਟਨ ਤੋਂ ਮੈਨੂੰ ਇੱਕ ਵਾਰ ਬੰਦਾ ਇੱਕ ਕਰੂਜ਼ ਦੇ ਵਿੱਚ ਮਿਲ ਪਿਆ, ਉਹਨੇ ਆਪ ਮੰਨਿਆ ਕਿ ਸਾਡੇ ਕੋਲ ਬਹੁਤ ਨਲਾਇਕ ਬੰਦੇ ਭਰਤੀ ਕੀਤੇ ਹੋਏ ਜੀ। ਹੁਣ ਉਹ ਹੈਮਿਲਟਨ ਬ੍ਰਾਂਚ ਦੀ ਗੱਲ ਕਰਦਾ ਹੋਊ ਸ਼ਾਇਦ, ਲੇਕਿਨ ਜੇ ਮੈਂ ਬਾਕੀ ਬ੍ਰਾਂਚਾਂ ਦੀ ਗੱਲ ਕਰਦਾ, ਤੁਹਾਡਾ ਤਾਂ ਰੋਜ਼ ਸਾਰੇ ਤਰ੍ਹਾਂ ਦੇ ਬੰਦਿਆਂ ਨਾਲ ਵਾਹ ਪੈਂਦਾ, ਚਾਹੇ ਜਿਹੜੀ ਮਰਜ਼ੀ ਬ੍ਰਾਂਚ ਹੋਵੇ। ਓਵਰਆਲ ਜਿਹੜਾ ਇਮੀਗ੍ਰੇਸ਼ਨ ਦੇ ਵਿੱਚ ਸਟਾਫ ਭਰਤੀ ਕੀਤਾ ਹੋਇਆ, ਤੁਸੀਂ ਟੱਚ ਕੀਤਾ ਵੀ ਮੈਨੇਜਰਸ ਜਾਂ ਜਿਹੜੇ ਟੌਪ ਪੋਜੀਸ਼ਨਸ ਤੇ ਬੈਠੇ ਆ, ਉਹਨਾਂ ਦਾ ਰਵੱਈਆ ਇਹਨਾਂ ਚੀਜ਼ਾਂ ਨੂੰ ਕ੍ਰਾਸ ਚੈੱਕ ਕਰਨ ਦਾ ਜਾਂ ਡਿਸੀਜਨ ਮੇਕਿੰਗ ਦੇ ਵਿੱਚ ਪਹਿਲਾਂ ਨਾਲੋਂ ਕੁਝ ਬਿਹਤਰੀ ਨਜ਼ਰ ਆ ਰਹੀ ਹੈ, ਜਿਹਨੂੰ ਵਾਰ-ਵਾਰ ਰੀਸੈਟ ਕਹਿ ਕੇ ਸਰਕਾਰ ਆਪਣੀ ਪਿੱਠ ਥਾਪੜਦੀ ਰਹੀ ਆ ਵੀ ਨਹੀਂ ਨਹੀਂ, ਅਸੀਂ ਰੀਸੈਟ ਕਰ ਰਹੇ ਹਾਂ ਜੀ, ਨਹੀਂ ਨਹੀਂ, ਅਸੀਂ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਵਧੀਆ ਬਣਾ ਰਹੇ ਹਾਂ। ਹਾਲੇ ਵੀ ਕਿੰਨੇ ਡਿਸੀਜਨ ਇਦਾਂ ਦੇ ਹੁੰਦੇ ਆ। ਮੁੰਡਾ ਜਿਹੜਾ ਨਵਦੀਪ ਧੀਮਾਨ ਸੀ, ਉਹਦਾ ਕੇਸ ਕਿਸ ਤੋਂ ਲੁਕਿਆ ਹੋਇਆ ਨਹੀਂ।
ਹਾਂਜੀ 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 ਹਾਂਜੀ, ਬਿਲਕੁਲ।
ਸਮਝਦੇ ਨਾ? ਇਹ ਗਲਤੀਆਂ ਕਿਉਂ ਹੋ ਰਹੀਆਂ? That means ਕਿਤੇ ਨਾ ਕਿਤੇ ਗਰਾਊਂਡ ਲੈਵਲ ਤੇ ਜਿਹੜਾ ਸਟਾਫ ਆ, ਉਹ ਵੈਲ ਟ੍ਰੇਨਡ ਨਹੀਂ ਹੈ, ਉਹਨਾਂ ਦੀ ਓਰੀਐਂਟੇਸ਼ਨ ਕੋਈ ਕਮੀ ਹੈ।
ਨਹੀਂ ਹੈਗਾ, 100% ਭਾਜੀ।
ਔਰ ਉਹ ਸਾਰੇ ਡਿਸੀਜਨ ਆ ਜਿਹੜੇ ਤੁਹਾਡੇ ਕੋਲ ਆਉਂਦੇ ਆ, ਤੁਸੀਂ ਵੀ ਇੱਕ ਵਾਰ ਤਾਂ ਸਿਰ ਫੜ ਕੇ ਬਹਿੰਦੇ ਹੋਵੋਗੇ।
ਬਿਲਕੁਲ ਬਿਲਕੁਲ। ਐਂਡ ਮੈਂ ਇੱਕ ਚੀਜ਼ ਬੋਲਣ ਜਾ ਰਿਹਾ ਜੋ ਕਿ ਮੈਂ ਬਹੁਤ ਬਲੰਟਲੀ ਬੋਲਾਂਗਾ। ਮੈਨੂੰ ਇਦਾਂ ਲੱਗਦਾ ਹੈ ਕਿ ਖਾਸ ਕਰਕੇ ਜਿਹੜੇ ਆਪਣੇ ਇੰਡੀਅਨ ਭਾਈਚਾਰੇ ਦੇ ਲੋਕੀ ਇਮੀਗ੍ਰੇਸ਼ਨ ਆਫੀਸਰ ਬਣ ਰਹੇ ਹੈ, I think ਉਹਨਾਂ ਦਾ ਰਵੱਈਆ ਜਿਹੜੇ ਆਪਣੇ ਕੀਵੀਜ਼ ਹੈਗੇ ਆ, ਉਹਨਾਂ ਨਾਲੋਂ ਵੀ ਮਾੜਾ ਹੈ।
Strange.
And this is true, this is true. ਮੇਰੇ ਕੋਲ ਐਗਜ਼ਾਮਪਲਸ ਹੈਗੇ ਆ ਅਪਰੂਵ ਕਰਨ ਲਈ, ਠੀਕ ਹੈ। ਔਰ ਮੈਨੂੰ ਇਦਾਂ ਲੱਗਦਾ ਹੈ ਕਿ ਵੈਨ you are, ਮੈਂ ਨਹੀਂ ਕਹਿ ਰਿਹਾ ਕਿ ਤੁਸੀਂ ਅਗਰ ਕੋਈ ਕਿਸੇ ਇੰਡੀਅਨ ਦੀ ਐਪਲੀਕੇਸ਼ਨ ਆ ਰਹੀ ਹੈ ਤੇ ਤੁਸੀਂ ਉਹਨੂੰ ਫੇਵਰਿਜ਼ਮ ਕਰੋ। ਮੈਂ I'm not saying that.
ਜੋ ਟਰਾਂਸਪੇਰੈਂਟਲੀ the box.
What I'm trying to say here is ਹਾਂਜੀ, what I'm trying to say in here is ਕਿ ਜਿਹੜੇ ਜਿਸ ਤਰੀਕੇ ਨਾਲ ਕੀਵੀਜ਼ ਜਾਂ ਇੱਥੇ ਦੇ ਜਿਹੜੇ ਲੋਕਲ ਅਸੈਸਮੈਂਟ ਕਰਦੇ ਆ, ਇਨ ਕੰਪੈਰੀਜ਼ਨ ਜਿਹੜੇ ਨਵੀਂ ਭਰਤੀ ਹੋ ਰਹੀ ਹੈ, ਠੀਕ ਹੈ, ਖਾਸ ਕਰਕੇ ਅਗਰ ਆਪਾਂ ਇੰਡੀਅਨਸ ਦੀ ਗੱਲ ਕਰੀਏ, ਤਾਂ ਮੈਨੂੰ ਇੱਦਾਂ ਲੱਗਦਾ ਹੈ ਕਿ there is a difference.
ਮੈਂ ਕੰਪਲਾਈਂਸ ਆਫੀਸਰ ਦੇ ਨਾਲ ਬੈਠਾ ਸੀ ਤੇ ਉਹਨਾਂ ਨੇ ਮੈਨੂੰ ਆਪਣੇ ਆਫਿਸ ਦੇ ਸ਼ੀਸ਼ੇ ਵਿੱਚੋਂ ਦਿਖਾ ਲਿਆ। ਮੈਂ ਕਿਹੜੀ ਬ੍ਰਾਂਚ ਆ ਉਹਦੀ ਗੱਲ ਨਹੀਂ ਕਰੂੰਗਾ, ਕਿਉਂਕਿ ਉਸ ਬ੍ਰਾਂਚ ਦੇ ਵਿੱਚ ਜਿਹੜੇ ਟੀਮ ਲੀਡਰ ਸੀਗੇ, ਉਹ ਪੰਜਾਬੀ ਮੂਲ ਦੀ ਇੱਕ ਕੁੜੀ ਸੀ, ਮੁਟਿਆਰ ਸੀ, ਬਹੁਤ ਯੰਗ ਏਜ ਦੇ ਵਿੱਚ। ਉਹਨਾਂ ਨੇ ਮੈਨੂੰ ਦੂਰੋਂ ਦਿਖਾਇਆ, ਕਹਿੰਦੇ, "ਪਰਮਿੰਦਰ, ਰੀਸੈਂਟਲੀ ਇਹਨੂੰ ਪ੍ਰਮੋਟ ਕਰਕੇ ਆਪਾਂ ਟੀਮ ਲੀਡਰ ਬਣਾਇਆ।" ਮੈਨੂੰ ਖੁਸ਼ੀ ਵੀ ਹੋਈ, ਪਰ ਜਦੋਂ ਮੈਂ ਤੁਹਾਡੀ ਗੱਲ ਸੁਣਦਾ ਤਾਂ ਮੈਨੂੰ ਦੁੱਖ ਵੀ ਲੱਗਦਾ ਫਿਰ ਵੀ ਇਦਾਂ ਨਹੀਂ ਹੋਣਾ ਚਾਹੀਦਾ, ਵੀ ਜਦੋਂ ਤੁਸੀਂ ਈਮੇਲਾਂ ਦੇ ਵਿੱਚ ਆਰਗੂਮੈਂਟ ਕਰਦੇ ਹੋ, ਉਹਨਾਂ ਨਾਲ ਮਿਹਣੋ ਮਿਹਣੀ ਹੁੰਦੇ ਹੋ, obviously ethically you can't go wrong in your profession, in every single profession in New Zealand, I would say. But ਜਦੋਂ ਉਹ ਚੀਜ਼ਾਂ ਨੂੰ ਦੇਖਦੇ ਆ ਤਾਂ ਮੈਨੂੰ ਲੱਗਦਾ ਵੀ ਉਹਨਾਂ ਨੂੰ ਆਪਣਾ ਮਾਈਂਡ ਸੈਟ ਚੇਂਜ ਕਰਨ ਦੀ ਜ਼ਰੂਰਤ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਫੇਰ ਹੀ ਅਸੀਂ ਉੱਪਰਲੇ ਬੰਦਿਆਂ ਨਾਲ ਗੱਲ ਕਰਾਂਗੇ ਨਾ, ਚਾਹੇ ਕ੍ਰਿਸ ਪੈਂਕ ਨਾਲ ਗੱਲ ਕਰੀਏ ਤੇ ਚਾਹੇ ਐਰਿਕਾ ਦੇ ਨਾਲ ਗੱਲ ਕਰੀਏ। ਲੇਕਿਨ ਸਾਨੂੰ ਪਹਿਲਾਂ ਇਹ ਜਿਹੜੀਆਂ ਛੋਟੇ ਲੈਵਲ ਦੇ ਉੱਤੇ ਜਿਹੜੇ ਬੰਦੇ ਬੈਠੇ ਆ, ਜਿਹੜੇ ਉੱਥੇ ਮਨਮਰਜ਼ੀਆਂ ਕਰਦੇ ਆ, ਉਹ ਛਡਵਾਉਣੀਆਂ ਪੈਣੀਆਂ ਉਹਨਾਂ ਦੀਆਂ।
ਬਿਲਕੁਲ ਜੀ, ਬਿਲਕੁਲ, 100%। ਔਰ ਮੈਨੂੰ ਇਦਾਂ ਲੱਗਦਾ ਭਾਜੀ, ਮੈਂ ਕਈ ਵਾਰੀ ਇਦਾਂ ਵੀ ਹੁੰਦਾ ਹੈ ਕਿ ਸਮਟਾਈਮਸ ਜਿਹੜੇ ਇਮੀਗ੍ਰੇਸ਼ਨ ਆਫੀਸਰਸ ਹੈ, ਉਹ ਇੱਕ ਅਸੈਸਮੈਂਟ ਕਰਕੇ ਭੇਜਦੇ ਆ। ਫਿਰ ਆਪਾਂ ਉਹਨਾਂ ਨੂੰ ਰਿਕੁਐਸਟ ਕਰਦੇ ਆ ਕਿ ਬਈ okay, you should talk to your immigration manager or technical advisor and then get back to us, ਠੀਕ ਹੈ। And then they go back and then ਉਹ ਰਵੱਈਆ ਉਹਨਾਂ ਦਾ ਚੇਂਜ ਹੋ ਜਾਂਦਾ ਹੈ ਜਾਂ ਜਿਹੜੀ ਉਹਨਾਂ ਦੀ ਅਪਰੋਚ ਉਹ ਚੇਂਜ ਹੋ ਜਾਂਦੀ ਹੈ। ਸੋ ਮੈਨੂੰ ਇਦਾਂ ਲੱਗਦਾ ਹੈ ਕਿ Why at not very first point they are going back to their concerned people to check and then ਉਹ ਜੋ ਵੀ ਕੰਸਰਨ ਹੈ ਉਹ ਫਰਦਰ ਰੇਸ ਕਰਨ।
ਯੈਸ ਪਰ ਤਸਵੀਰ ਦਾ ਇੱਕ ਪਾਸਾ ਇਹ ਵੀ ਆ, ਤੁਹਾਡੇ ਥਰੂ ਹੀ ਉਹ ਕੇਸ ਸਾਰੇ ਜਿਹੜੇ ਥਰੂ ਹੋ ਰਹੇ ਆ।
ਮੈਨੂੰ ਇਦਾਂ ਲੱਗਦਾ।
ਮੇਰੇ ਆਸ-ਪਾਸ ਕਿੰਨੇ ਲੋਕ ਆ ਜਿਹੜੇ ਮਠਿਆਈਆਂ ਦੇ ਡੱਬੇ ਲੈ ਕੇ ਤੁਹਾਡੇ ਤੱਕ ਵੀ ਆਉਂਦੇ ਆ, ਮੇਰੇ ਤੱਕ ਵੀ ਆਉਂਦੇ ਆ ਕਿ ਭਾਜੀ, ਬਹੁਤ ਥੋੜੇ ਸਮੇਂ ਦੇ ਵਿੱਚ ਭਾਜੀ ਨੇ ਸਾਰਾ ਕੁਝ ਕੜਿੱਚ ਕਰਤਾ।
ਹਾਂਜੀ ਹਾਂਜੀ
I think ਬੜਾ ਫਰਕ ਪੈਂਦਾ ਕਿ ਮੁਲਕ ਨੂੰ ਕਿਹੜੇ ਲੋਕਾਂ ਦੀ ਜ਼ਰੂਰਤ ਹੈ ਤੇ ਮੁਲਕ ਦੇ ਵਿੱਚ ਉਸ ਵੇਲੇ ਇਮੀਗ੍ਰੇਸ਼ਨ ਦਾ ਜਾਂ ਇਮੀਗ੍ਰੇਸ਼ਨ ਆਫੀਸਰਸ ਦਾ ਰਵੱਈਆ ਕਿਸ ਤਰ੍ਹਾਂ ਦਾ ਚੱਲ ਰਿਹਾ।
ਬਿਲਕੁਲ ਬਿਲਕੁਲ
ਰੀਸੈਂਟਲੀ ਜੋ ਮੈਂ ਆਲੇ ਦੁਆਲੇ ਦੇਖ ਰਿਹਾ। ਇਨ ਦਾ ਮੀਨ ਟਾਈਮ ਹਰਪ੍ਰੀਤ ਭੰਗੂ ਹੁਣਾਂ ਦਾ ਆਇਆ, ਕਹਿੰਦੇ ਸਤਿ ਸ਼੍ਰੀ ਅਕਾਲ ਭਾਜੀ, ਕੋਰੀਅਰ ਡਰਾਈਵਰ ਦਾ ਕੁਝ ਫਿਊਚਰ ਹੈ ਜੀ? ਵੀਜ਼ਾ ਖਤਮ ਹੋਣ ਵਾਲਾ ਹੈ ਜੀ। Courier drivers.
ਭਾਜੀ, ਮੈਨੂੰ ਬਹੁਤ ਸਾਰੇ ਇਨਕੁਆਇਰੀਜ਼ ਆ ਰਹੀਆਂ ਕੋਰੀਅਰ ਡਰਾਈਵਰਸ ਦੀਆਂ, ਖਾਸ ਕਰਕੇ ਜਿਨ੍ਹਾਂ ਦੇ ਵੀਜ਼ੇ 21 ਜੂਨ 2023 ਤੋਂ ਪਹਿਲਾਂ ਪਏ ਸੀਗੇ, because ਉਹ ਅਨਫੋਰਚੂਨੇਟਲੀ ਨਾ ਹੀ ਉਹ ਰੈਜ਼ੀਡੈਂਸ ਪਾਥਵੇ ਦੇ ਵਿੱਚ ਆਉਂਦੇ ਆ, ਨਾ ਹੀ ਉਹ ਅਨਫੋਰਚੂਨੇਟਲੀ ਐਕਸਟੈਂਸ਼ਨ ਲਈ ਐਲੀਜੀਬਲ ਹੈਗੇ ਆ। ਸੋ ਮੇਰੀ ਹਰਪ੍ਰੀਤ ਹੋਰਾਂ ਨੂੰ ਇਹੀ ਐਡਵਾਈਸ ਹੈਗੀ ਹੈ ਕਿ ਤੁਸੀਂ ਭਾਜੀ you should look for a better study option, ਠੀਕ ਹੈ? ਆਪਣੇ ਆਪ ਨੂੰ ਅਪਸਕਿਲ ਕਰੋ, ਅਪਗ੍ਰੇਡ ਕਰੋ, ਸੋ that ਤੁਹਾਡਾ ਥੋੜਾ ਜਿਹਾ ਫਿਊਚਰ ਸਿਕਿਉਰ ਹੋ ਸਕੇ, ਬਟ because courier driver ਦੇ ਬੇਸ ਤੇ ਨਹੀਂ ਹੋ ਸਕਦਾ ਕੁਝ ਵੀ।
ਤੁਹਾਨੂੰ ਯਾਦ ਹੋਣਾ ਕਮਲਦੀਪ ਸਿੰਘ ਸਾਡਾ ਇੱਕ ਬਹੁਤ ਪਿਆਰਾ ਮਿੱਤਰ ਆ, ਜਿਹੜੇ ਕਿ ਟਰਾਂਸਪੋਰਟ ਇੰਡਸਟਰੀ ਦੇ ਵਿੱਚ ਟੌਪ ਗਨ ਨੇ ਔਰ ਉਹ ਇਨੀ ਦਿਨੀ ਪੈਰਵਾਈ ਕਰ ਰਹੇ ਨੇ, ਐਡਵੋਕੇਸੀ ਕਰ ਰਹੇ ਨੇ ਜਿਹੜੇ ਸਾਡੇ ਭੈਣਾਂ ਭਰਾ ਟਰਾਂਸਪੋਰਟੇਸ਼ਨ ਇੰਡਸਟਰੀ ਦੇ ਵਿੱਚ ਦੂਜੇ ਮੁਲਕਾਂ ਤੋਂ ਆਏ, ਈਵਨ ਦੋ ਦੁਬਈ ਤੋਂ ਸਾਡੇ ਬਹੁਤ ਭੈਣਾਂ ਭਰਾ ਆਏ ਹੋਏ ਆ, ਉਹਨਾਂ ਨੂੰ ਲੈ ਕੇ ਜਿਹੜੀ ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਆ, ਉਹਨੂੰ ਲੈ ਕੇ ਹੁਣ ਸੂਈ ਅੜੀ ਹੋਈ ਆ।
ਹਾਂਜੀ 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 ਹਾਂਜੀ
ਇਹਨੂੰ ਲੈ ਕੇ ਤੁਹਾਡੇ ਵੱਲੋਂ ਕੋਈ ਅਪਡੇਟ ਜਾਂ ਤੁਸੀਂ ਕੀ ਚਾਹੁੰਦੇ ਹੋ ਜੇ ਤੁਹਾਨੂੰ ਮੌਕਾ ਮਿਲੇ ਫੀਡਬੈਕ ਦੇਣ ਦਾ?
ਹਾਂਜੀ ਭਾਜੀ, I think ਇੱਥੇ ਕੁਝ ਨਾ ਕੁਝ ਹੋਏਗਾ ਅਗਲੇ ਸਾਲ, ਕਿਉਂਕਿ ਸਾਡੀ ਜਿਹੜੀ ਆਰਗੇਨਾਈਜੇਸ਼ਨ ਹੈ ਨਿਜ਼ਾਮੀ, ਜਿਹੜੀ ਕਿ ਇਮੀਗ੍ਰੇਸ਼ਨ ਐਡਵਾਈਜ਼ਰ ਜਿਹੜਾ ਪੈਨਲ ਹੈਗਾ ਹੈ, ਮੈਨੂੰ 2 ਵੀਕ ਪਹਿਲਾਂ ਹੀ ਉਧਰੋਂ ਨੋਟੀਫਿਕੇਸ਼ਨ ਆਈ ਸੀਗੀ ਕਿ there are talks going on ਤਾਂ ਕਿ ਸਕਿੱਲ ਲੈਵਲ ਦੇ ਹਿਸਾਬ ਨਾਲ, ਠੀਕ ਹੈ, ਉਹਨਾਂ ਨੂੰ, ਕਿਉਂਕਿ ਕਿਸੇ ਨੇ ਬਹੁਤ ਵਧੀਆ ਪੁਆਇੰਟ ਚੱਕਿਆ ਕਿ ਜਿਹੜੇ ਲੋਕੀ ਇਨਵੈਸਟਮੈਂਟ ਵੀਜ਼ਾਸ ਤੇ ਆਉਂਦੇ ਆ, ਉਹਨਾਂ ਦੀ ਰਿਕੁਆਇਰਮੈਂਟ ਹੈਗੀ ਹੈ ਪੰਜ ਬੈਂਡ, 5 ਜਾਂ 5.5 ਬੈਂਡਾਂ ਵਿੱਚ ਕੁਝ ਰਿਕੁਆਇਰਮੈਂਟ ਹੈਗੀ ਹੈ।
ਉਹਨਾਂ ਦੀ ਕਿੱਥੇ ਆ ਫਿਰ? ਕੀ ਪੈਸਾ ਹੀ ਪ੍ਰਧਾਨ ਹੋ ਗਿਆ ਫਿਰ?
ਹਾਂਜੀ।
ਜਿਹੜੀ ਤੁਹਾਡੀ ਸਕਿੱਲ ਆ, ਫਰਜ਼ ਕਰੋ ਕੋਈ ਬੰਦਾ ਬੱਸ ਚਲਾ ਰਿਹਾ, ਟਰੱਕ ਚਲਾ ਰਿਹਾ, ਆਪਣੀ ਜੌਬ ਤੇ ਕੰਮ ਆਉਣ ਯੋਗੀ ਇੰਗਲਿਸ਼ ਜੇ ਉਹ ਬੋਲ ਲੈਂਦਾ, ਸਮਝ ਲੈਂਦਾ, ਲਿਖ ਲੈਂਦਾ, I think country ਇਸ ਮੌਕੇ ਤੇ ਆ ਕੇ ਥੋੜਾ ਜਿਹਾ ਦੁਚਿੱਤੀ 'ਚ ਫਸੀ ਹੋਈ ਹੈ, ਇਹਨੂੰ ਸਮਾਂ ਲੱਗੂਗਾ।
ਹਾਂਜੀ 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 ਔਰ ਮੈਨੂੰ ਤਾਂ ਲੱਗਦਾ ਕਿ ਇਹ ਚੇਂਜ ਆਊਗਾ, because again ਜਦੋਂ ਤੁਹਾਡਾ ਸੈਸ਼ਨ ਹੋਇਆ ਸੀ ਐਰਿਕਾ ਹੋਰਾਂ ਨਾਲ, she did mention about it ਕਿ ਏਦਾਂ ਏਦਾਂ ਕਿ ਮੈਂ ਸਮਝਦੀ ਹਾਂ ਇਸ ਗੱਲ ਨੂੰ ਕਿ ਸਕਿੱਲ ਲੈਵਲ ਦੇ, ਹਾਂ, ਸਕਿੱਲ ਆਕੂਪੇਸ਼ਨ ਦੇ ਹਿਸਾਬ ਨਾਲ ਕਿ ਕਿਸ ਲੈਵਲ ਦੀ ਆਕੂਪੇਸ਼ਨ ਹੈ, ਉਹਦੇ ਅਕੋਰਡਿੰਗਲੀ ਜਿਹੜੀ ਰਿਕੁਆਇਰਮੈਂਟ ਹੈ ਉਹ ਸੈੱਟ ਕੀਤੀ ਜਾਏ ਇੰਗਲਿਸ਼ ਦੀ, ਜੋ ਕਿ ਮੈਨੂੰ ਲੱਗਦਾ ਕਿ ਸਹੀ ਵੀ ਹੈ।
ਇਹ issue ਹੈਗਾ ਆ। ਤੁਸੀਂ ਦੇਖੋ ਨਾ, ਹੁਣ ਕਰੀ ਸ਼ੈਫ ਦੀ ਮੈਂ ਐਗਜ਼ਾਮਪਲ ਲੈਣਾ, ਹਾਲਾਂਕਿ ਹਟਵੀਂ ਐਗਜ਼ਾਮਪਲ ਹੈ।
ਹਾਂਜੀ ਹਾਂਜੀ ਹਾਂਜੀ
ਹੁਣ ਇੱਕ ਬੰਦਾ ਮਟਰੀ ਬਣਾਉਣੀ ਜਾਣਦਾ, ਪਨੀਰ ਪਕੌੜੇ ਬਣਾਉਣੇ ਜਾਣਦਾ, ਪਰ ਉਹ ਜ਼ਰੂਰੀ ਨਹੀਂ ਹੈ ਵੀ ਉਹ ਆਈਲੈਟਸ ਦੇ ਵਿੱਚ ਜਾਂ ਪੀਟੀਈ ਦੇ ਵਿੱਚ ਉਹ ਮੁਹਾਰਤ ਜਾਣਦਾ ਹੋਵੇ ਜਿੰਨੀ ਸਰਕਾਰ ਦੀ ਰਿਕੁਆਇਰਮੈਂਟ ਆ।
ਬਿਲਕੁਲ ਬਿਲਕੁਲ
ਮੈਨੂੰ ਲੱਗਦਾ ਉੱਥੇ ਕਿਤੇ ਨਾ ਕਿਤੇ ਕੁਛ ਨਾ ਕੁਛ ਜਿਹੜਾ ਉਹ ਬੜੇ ਤਰੀਕੇ ਨਾਲ ਉਹਨੂੰ ਕੰਪਰੋਮਾਈਜ਼ ਕਰ ਲੈਣਾ ਚਾਹੀਦਾ, as long as you know your job, ਤੇ ਉੱਥੇ ਉਹ ਚੀਜ਼ adjust ਹੋ ਸਕਦੀ ਹੈ।
ਹਾਂਜੀ ਹਾਂਜੀ ਕਿਉਂਕਿ ਭਾਜੀ ਤੁਸੀਂ ਸਹੀ ਕਹਿ ਰਹੇ ਹੋ, because ਕਮਲਦੀਪ ਭਾਈ ਨਾਲ ਜੋ ਮੇਰੀ ਪਿੱਛੇ ਗੱਲ ਹੋਈ ਸੀਗੀ, ਕਿਉਂਕਿ ਮੇਰੇ ਹਿਸਾਬ ਨਾਲ more than 50% of the bus drivers and truck drivers ਉਹ ਸਿਰਫ ਐਸੀ ਕਰਕੇ ਐਲੀਜੀਬਲ ਨਹੀਂ ਹੋ ਪਾ ਰਹੇ because IELTS ਜਾਂ ਇੰਗਲਿਸ਼ ਜਿਹੜੀ ਰਿਕੁਆਇਰਮੈਂਟ ਹੈ, ਬਹੁਤ ਜ਼ਿਆਦਾ ਹੈਗੀ ਹੈ।
And they good bunch. ਮੈਂ ਆਪਣੇ ਪਰਿਵਾਰਾਂ ਦੇ ਨਾਲ ਕਈ ਵਾਰੀ ਉਹਨਾਂ ਨਾਲ ਮੁਲਾਕਾਤਾਂ ਹੁੰਦੀਆਂ ਆਊਟ ਆਫ the place, ਔਰ ਮੈਨੂੰ ਲੱਗਦਾ ਨਹੀਂ ਉਹਨਾਂ ਦੇ ਵਿੱਚ ਕੋਈ ਇਦਾਂ ਦੀ ਗੱਲ ਹੈਗੀ ਆ ਵੀ ਜਿਹੜੀ ਮੁਲਕ ਦੇ ਰਹਿਣ ਦੇ ਹਿਸਾਬ ਨਾਲ ਉਹ ਬੰਦੇ ਐਲੀਜੀਬਲ ਨਹੀਂ ਹੋ ਸਕਦੇ। ਹੋ ਸਕਦੇ ਆ, ਬਿਲਕੁਲ ਹੋ ਸਕਦੇ ਆ। ਸਰਕਾਰਾਂ ਨੂੰ ਥੋੜਾ ਜਿਹਾ ਇਸ ਮਾਮਲੇ ਦੇ ਵਿੱਚ ਮੈਨੂੰ ਲੱਗਦਾ ਜਿਹੜੀ ਆਪਣੀ ਐਡਵੋਕੇਸੀ ਆ, ਉਹਦੀ ਵੀ ਜ਼ਰੂਰਤ ਆ। ਪਵਨਦੀਪ ਜੀ, ਮੈਨੂੰ ਇਹ ਦੱਸੋ ਵੀ ਤੁਹਾਡਾ ਜਿਹੜਾ ਕੰਮਕਾਰ ਦਾ ਤਰੀਕਾ ਸਲੀਕਾ ਆ, ਮੈਂ ਪਹਿਲਾਂ ਜ਼ਿਕਰ ਕੀਤਾ ਵੀ ਤੁਹਾਡੇ ਕੋਲ ਪੰਜ ਤਾਂ ਲਾਇਸੈਂਸਡ ਇਮੀਗ੍ਰੇਸ਼ਨ ਐਡਵਾਈਜ਼ਰ ਆ। ਇੱਥੋਂ ਪਤਾ ਲੱਗਦਾ ਵੀ ਕੰਮਕਾਰ ਦਾ ਪ੍ਰੈਸ਼ਰ ਜਿਹੜਾ ਤੁਹਾਡੇ ਤੇ ਕਾਫੀ ਆ।
ਹਾਂਜੀ ਹਾਂਜੀ
ਲੇਕਿਨ ਫਿਰ ਵੀ ਮੇਰੀ ਇੱਕ ਗੱਲ ਜਿਹੜੀ ਆ, ਮੈਂ ਆਪਣੇ ਭੈਣਾਂ ਭਰਾਵਾਂ ਦੇ ਨਾਲ ਬਹੁਤ ਖੁੱਲ੍ਹ ਕੇ ਕਰਨੀ ਚਾਹੁੰਦਾ ਕਿ ਪਵਨਦੀਪ ਹੁਣੀ ਬਹੁਤ ਈਜ਼ੀਲੀ ਅਪਰੋਚੇਬਲ ਰਹਿੰਦੇ ਆ, ਚਾਹੇ ਵੀਕਐਂਡ ਆਵੇ, ਚਾਹੇ ਵੀਕਡੇਜ਼ ਆਵੇ। ਲੇਕਿਨ ਫਿਰ ਵੀ ਜਿਹੜਾ ਕੰਮਕਾਰ ਦਾ ਤੁਹਾਡਾ ਆਫਿਸ ਦੇ ਵਰਕਿੰਗ ਆਵਰਸ ਨੇ ਤੇ ਇਹਦੇ ਬਾਰੇ ਸਾਨੂੰ ਜਾਣਕਾਰੀ ਜ਼ਰੂਰ ਦਿਓ।
ਭਾਜੀ, ਵੈਸੇ ਤਾਂ ਦੇਖੋ 10 to 6 ਹੈਗਾ, ਬਟ ਜਿਸ ਹਿਸਾਬ ਨਾਲ ਕੰਮ ਦਾ ਪ੍ਰੈਸ਼ਰ ਹੈ, ਮੈਨੂੰ ਤਾਂ ਲੱਗਦਾ ਕਿ ਸੁਪਨਿਆਂ ਵਿੱਚ ਵੀ ਕੰਮ ਹੀ ਚੱਲਦਾ ਹੈ।
ਉਹ ਵੀ ਪਵਨਦੀਪ ਹੁਣਾਂ ਦਾ ਜਿਹੜਾ ਪੱਗ ਦਾ ਆਖਰੀ ਲਾੜਾ, ਉਹਦੇ ਵਾਸਤੇ ਟਾਈਮ ਬਹੁਤ ਲੱਗ ਜਾਂਦਾ। ਅਦਰਵਾਈਜ਼ ਕਹਿੰਦੇ ਮੈਂ 9 ਵਜੇ ਵੀ ਆਉਣ ਨੂੰ ਤਿਆਰ ਹਾਂ।
ਸੋ ਕਹਿਣ ਦਾ ਮਤਲਬ ਹੈ ਕਿ ਜਿਹੜੀ ਸਾਡੀ ਕਮਿਟਮੈਂਟ ਹੈਗੀ ਹੈ ਕੰਮ ਦੇ ਪ੍ਰਤੀ ਔਰ ਕਲਾਇੰਟਸ ਦੇ ਪ੍ਰਤੀ, ਉਹ ਟੌਪ ਤੇ ਹੈ।
Very good.
ਤੇ ਖਾਸ ਕਰਕੇ ਜਿਹੜੇ ਸਾਡੇ ਐਕਟਿਵ ਕਲਾਇੰਟਸ, ਅਗਰ ਕਿਸੇ ਦੀ ਜ਼ਿੰਮੇਵਾਰੀ ਲੈ ਲਈ ਤੇ ਹਾਂ, ਫਿਰ ਪਿੱਠ ਨਹੀਂ ਲੱਗਣ ਦਿੰਦੇ ਆ, ਕਨਫਰਮਡ ਹੈ।
ਫਿਰ ਨਹੀਂ ਪਿੱਠ ਲੱਗਣ ਦਿੰਦੇ।
ਅਗਰ ਤੁਸੀਂ ਸਾਡੇ ਨਾਲ ਸਾਈਨ ਅਪ ਕਰ ਲਿਆ ਔਰ ਅਗਰ ਅਸੀਂ ਕੰਮ ਕਰ ਰਹੇ ਹਾਂ ਤੁਹਾਡੀ ਫਾਈਲ ਤੇ, ਤੇ ਚਾਹੇ ਜਿੰਨਾ ਮਰਜ਼ੀ ਪ੍ਰੈਸ਼ਰ
ਫਿਰ ਤਾਂ ਤੁਹਾਨੂੰ ਮੈਸੇਜ ਭੇਜੀ ਜਾਣੇ ਵੀ ਆਹ ਪੇਪਰ ਭੇਜ ਦਿਓ, ਆਹ ਪੇਪਰ ਭੇਜ ਦਿਓ, ਆਹ ਪੇਪਰ ਭੇਜ ਦਿਓ।
ਤੇ ਇਸ ਕਰਕੇ ਮੈਨੂੰ ਤਾਂ ਲੱਗਦਾ ਕਿ ਕੋਈ ਵੀ ਕੰਮ ਹੋਏ, ਅਗਰ as long as you are committed towards your clients, towards your work, ਔਰ ਅਗਰ ਤੁਹਾਡੇ ਵਰਕ ਐਥਿਕਸ ਬਹੁਤ ਵਧੀਆ ਹੈਗੇ ਆ, ਤੇ I think there is no looking back, I believe.
Very well said. Pawandeep ਜੀ, ਕੋਈ ਅਜਿਹੀ ਗੱਲ ਜਿਹੜੀ ਤੁਹਾਨੂੰ ਲੱਗਦਾ ਹੋਵੇ ਕਿ ਮੈਂ ਤੁਹਾਨੂੰ ਨਹੀਂ ਪੁੱਛ ਸਕਿਆ? ਉਸ ਤੋਂ ਪਹਿਲਾਂ ਮੈਂ ਇਸ ਮੌਕੇ ਤੁਹਾਡਾ ਸ਼ੁਕਰੀਆ ਅਦਾ ਕਰਨਾ ਚਾਹੁੰਦਾ, the way you paying back to the community, ਖਾਸ ਤੌਰ ਤੇ ਪੰਜਾਬ ਦੇ ਹੜ੍ਹ ਰਾਹਤ ਫੰਡ ਦੇ ਲਈ ਜਿਨ੍ਹਾਂ ਜਿਨ੍ਹਾਂ ਸਾਡੇ ਪਿਆਰਿਆਂ ਨੇ ਇਸ ਗੱਲਬਾਤ ਨੂੰ ਹੁਣੇ-ਹੁਣੇ ਸੁਣਨਾ ਸ਼ੁਰੂ ਕੀਤਾ, ਵੱਡੀ ਗਿਣਤੀ 'ਚ ਸਾਨੂੰ ਸਾਡੇ ਭੈਣਾਂ ਭਰਾ ਦੇਖ ਰਹੇ ਨੇ, ਮਨਜੀਤ ਕੌਰ ਜੀ, ਬਿੰਦਾ ਢਿੱਲੋਂ ਜੀ ਤੇ ਨਾਲ ਨਾਲ ਰਾਮ ਚੌਧਰੀ ਜੀ, ਇਹਨਾਂ ਸਾਰਿਆਂ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ, ਬਲਵਿੰਦਰ ਸੰਧੂ ਜੀ। ਮੈਂ ਇਹ ਗੱਲ ਬਹੁਤ ਖੁੱਲ੍ਹ ਕੇ ਪ੍ਰਵਾਨ ਕਰਦਾ ਕਿ ਜਿੰਨਾ ਵੀ ਅਮਾਉਂਟ ਅਸੀਂ ਇਕੱਠਾ ਕੀਤਾ, ਉਹਦੇ 'ਚ ਵੱਡੀ ਪਹਿਲ ਕਦਮੀ ਜਿਹੜਾ ਇਨੀਸ਼ੀਏਟਿਵ ਸੀ $10,000 ਦਾ, ਉਹ ਭਾਜੀ ਪਵਨਦੀਪ ਸਿੰਘ ਉਹਨਾਂ ਦੀ ਟੀਮ ਦੇ ਵੱਲੋਂ ਕੀਤਾ ਗਿਆ। ਭਾਜੀ, ਅਸੀਂ ਤੁਹਾਡੇ ਪੂਰੇ ਸਟਾਫ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਇੰਨਾ ਸੋਹਣਾ ਪਹਿਲ ਕਦਮੀ ਜਿਹੜੀ ਤੁਸੀਂ ਕੀਤੀ ਆ। ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਹੁਣ ਉਹੀ ਅਸੈਸਮੈਂਟ ਕਰ ਰਹੇ ਸੀ ਵੀ ਜਿਹੜੇ ਨਵੇਂ ਮਕਾਨ ਜਿਹੜੇ ਪਾ ਕੇ ਦੇਣੇ ਆ, ਜਿਨ੍ਹਾਂ ਦੇ ਮਕਾਨ ਢੱਠ ਗਏ, ਕਿੰਨਾ ਕਿੰਨਾ ਖਰਚਾ ਜਿਹੜਾ ਉਹ ਸਾਡਾ ਉੱਥੇ ਆਉਣਾ, ਕਿੰਨੇ ਯੂਨਿਟ ਅਸੀਂ ਤਿਆਰ ਕਰ ਸਕਦੇ ਹਾਂ। ਇਹਦੇ ਵਿੱਚ ਸਾਨੂੰ ਬੰਬੇ ਹਿੱਲ ਗੁਰੂ ਘਰ ਵਾਲਿਆਂ ਨੇ ਵੀ ਇੰਡੀਕੇਸ਼ਨ ਦਿੱਤੀ ਆ ਤੇ ਬੀਤੇ ਐਤਵਾਰ ਦਸ਼ਮੇਸ਼ ਦਰਬਾਰ ਗੁਰੂ ਘਰ ਤੋਂ ਵੀ ਇੰਡੀਕੇਸ਼ਨ ਆਈ ਆ ਕਿ ਇਹ ਜਿਹੜਾ ਆਨਗੋਇੰਗ ਪ੍ਰੋਜੈਕਟ ਆ, ਇਹਦੇ ਵਿੱਚ ਉਹ ਸਾਡੇ ਨਾਲ ਹੋਣਗੇ। ਭਾਜੀ ਤੇਜਵੀਰ ਸਿੰਘ ਸੈਣੀ ਨੇ ਕੂਕ ਪੰਜਾਬੀ ਸਮਾਚਾਰ ਤੋਂ, ਉਹਨਾਂ ਨੇ ਵੀ ਕਾਫੀ ਵੱਡੀ ਕਮਿਟਮੈਂਟ ਕੀਤੀ। ਉਹ ਕਹਿੰਦੇ ਮੈਂ $20,000 ਤੋਂ $50,000 ਤੱਕ ਖਰਚਣ ਨੂੰ ਤਿਆਰ ਆ, ਤੁਸੀਂ ਪੂਰੀ ਅਸੈਸਮੈਂਟ, ਪੂਰਾ ਪ੍ਰੋਜੈਕਟ ਬਣਾ ਕੇ ਜਿਹੜਾ ਉਹ ਤੁਸੀਂ ਮੇਰੇ ਕੋਲ ਜਮ੍ਹਾਂ ਕਰਾ ਦਿਓ। ਮੈਨੂੰ ਲੱਗਦਾ ਵੀ ਇਹ ਵੱਡੀ ਗੱਲ ਆ। ਲੇਕਿਨ ਨਾਲ ਨਾਲ ਜੇ ਅਸੀਂ ਤੁਹਾਡੇ ਪ੍ਰੋਫੈਸ਼ਨਲ ਜਿਹੜੀ ਤੁਹਾਡੀ ਲਾਈਫ ਆ, ਉਹਦੇ ਤੇ ਆਉਨੇ ਆ, ਕੋਈ ਅਜਿਹੀ ਗੱਲ ਜਿਹੜੀ ਤੁਸੀਂ ਸਾਡੇ ਸਰੋਤਿਆਂ ਨਾਲ ਸਾਂਝੀ ਕਰਨੀ ਚਾਹੁੰਦੇ ਹੋਵੋ ਤੇ ਉਹ ਜ਼ਰੂਰ ਸਾਂਝੀ ਕਰੋ।
ਭਾਜੀ, ਮੈਂ ਬਸ ਇੱਕ ਮੈਸੇਜ ਦੇਣਾ ਚਾਹੁੰਦਾ ਕਿਉਂਕਿ ਜਿਹੜੇ ਲੋਕੀ ਆਲਰੇਡੀ ਔਨਸ਼ੋਰ ਹੈਗੇ ਆ, ਜਿਨ੍ਹਾਂ ਦੇ ਵੀਜ਼ਾਸ ਐਕਸਪਾਇਰ ਹੋ ਰਹੇ ਆ, ਮੈਨੂੰ ਇਦਾਂ ਲੱਗਦਾ ਕਿ ਤੁਸੀਂ ਐਂਕਸ਼ੀਅਸ ਹੈਗੇ ਹੋ, ਕਲਾਇੰਟਸ ਆਪਣੀ ਜਗ੍ਹਾ ਤੇ ਐਂਕਸ਼ੀਅਸ ਹੈਗੇ ਆ, ਕੰਸਰਨ ਹੈਗੇ ਆ ਕਿ ਕੀ ਬਣੂਗਾ। ਬਟ ਮੈਨੂੰ ਤਾਂ ਲੱਗਦਾ ਕਿ ਐਜ਼ ਲੌਂਗ ਐਜ਼ ਤੁਸੀਂ ਆਪਣੇ ਉੱਪਰ ਕੰਮ ਕਰ ਰਹੇ ਹੋ, ਚਾਹੇ ਤੁਸੀਂ ਕਿਸੇ ਤਰੀਕੇ ਦੀ ਸਕਿੱਲ ਲਓ ਜਾਂ ਕੁਝ ਕਰੋ ਜਾਂ ਸਟੱਡੀ ਲਓ, ਜਿੱਦਾਂ ਵੀ ਹੈਗਾ, ਠੀਕ ਹੈ, ਤੇ ਤੁਹਾਡਾ ਫਿਊਚਰ ਕੰਟਰੀ ਵਿੱਚ ਬਣ ਸਕਦਾ ਹੈ, ਠੀਕ ਹੈ।
Very good.
ਸੋ ਮੇਰੇ ਹਿਸਾਬ ਨਾਲ ਰੱਬ ਤੇ ਵਿਸ਼ਵਾਸ ਰੱਖਣਾ ਔਰ ਆਪਣੇ ਆਪ ਤੇ ਵਿਸ਼ਵਾਸ ਰੱਖਣਾ ਬਹੁਤ ਜ਼ਰੂਰੀ ਹੈ।
ਵੈਰੀ
ਸੋ ਐਜ਼ ਲੌਂਗ ਐਜ਼ ਉਹ ਦੋ ਚੀਜ਼ਾਂ ਹੈਗੀਆਂ ਤੇ ਕੋਈ ਨਾ ਕੋਈ ਹੀਲਾ ਵਸੀਲਾ ਜਿਹੜਾ ਉਹ ਜ਼ਰੂਰ ਬਣ ਜਾਊਗਾ।
Very well said. ਤੇ ਦੇਵ ਪਾਇਲਟ ਹੁਣੀ ਕਹਿੰਦੇ, ਸਤਿ ਸ਼੍ਰੀ ਅਕਾਲ ਵੀਰੋ। ਬਹੁਤ ਸ਼ੁਕਰੀਆ ਜੀ ਆਪਣੇ ਨਾਲ ਸਾਰੇ ਹੀ ਪਿਆਰਾਂ ਦਾ। ਤੇ ਮੈਂ ਆਖਰਕਾਰ ਇੱਕ ਵਾਰ ਫੇਰ ਜਿਹੜੀ ਇਹ ਸਾਰੀ ਡੀਟੇਲ ਆ, ਪਿਛਲੇ 11 ਸਾਲਾਂ ਤੋਂ ਇੱਕ ਟਰਸਟਵਰਦੀ ਨੇਮ ਜਿਹੜਾ ਔਰ ਇੱਕ ਬੜੀ ਸ਼ਾਨਦਾਰ ਟੀਮ ਜਿਹੜੀ ਇਸ ਵਕਤ ਨਜ਼ਰ ਆ ਰਹੀ ਹੈ ਤੁਹਾਨੂੰ ਸਕਰੀਨ ਦੇ ਉੱਤੇ, ਇਹਨਾਂ ਦੇ ਉੱਤੇ ਇਤਬਾਰ ਕਰਨਾ ਜਿਹੜਾ ਉਹ ਤੁਹਾਨੂੰ ਹਮੇਸ਼ਾ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੀ ਸਮਰੱਥਾ ਬਖਸ਼ੇਗਾ। KIWIANA ਇਮੀਗ੍ਰੇਸ਼ਨ ਵੱਲੋਂ ਸਰਦਾਰ ਪਵਨਦੀਪ ਸਿੰਘ ਸਾਡੇ ਨਾਲ ਹਾਜ਼ਰੀ ਲਵਾ ਰਹੇ ਸਨ। ਸਰਦਾਰ ਸਾਹਿਬ, ਬਹੁਤ ਮਿਹਰਬਾਨੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ।
Thank you.
ਦੋਸਤੋ, ਜਿੰਨੇ ਵੀ ਸਾਡੇ ਭੈਣਾਂ ਭਰਾ ਇਸ ਵਕਤ ਨਿਊਜ਼ੀਲੈਂਡ ਦੀਆਂ ਇਮੀਗ੍ਰੇਸ਼ਨ ਨੀਤੀਆਂ ਦੇ ਉੱਤੇ ਗੌਰ ਕਰ ਰਹੇ ਨੇ, ਉਹਨਾਂ ਨੂੰ ਮੈਂ ਯਾਦ ਕਰਾ ਦਿਆਂ ਕਿ ਪਵਨਦੀਪ ਸਿੰਘ ਇੱਕ ਬਹੁਤ ਭਰੋਸੇਯੋਗ ਨਾਮ ਹੈ। ਇਹਨਾਂ ਉੱਤੇ ਤੁਸੀਂ ਜ਼ਰੂਰ ਇਤਬਾਰ ਕਰਕੇ ਕੋਈ ਵੀ ਤੁਹਾਨੂੰ ਲੱਗਦਾ ਹੋਵੇ ਕਿ ਗੱਲਬਾਤ ਇਹਨਾਂ ਨਾਲ ਸਾਂਝੀ ਕੀਤੀ ਜਾ ਸਕਦੀ ਹੈ ਤੇ ਜ਼ਰੂਰ ਤੁਸੀਂ ਕਰ ਸਕਦੇ ਹੋ। ਅਕਸ਼ੈ ਅਗਨੀਹੋਤਰੀ ਹੁਣੀ ਕਹਿੰਦੇ, "Very very nice service, Pawandeep sir." ਤੇ ਕੁਝ ਹੋਰ ਸੱਜਣ ਸਾਡੇ ਨਾਲ ਜੁੜੇ ਹੋਏ, ਬਲਦੇਵ ਸੋਂਧੀ ਜੀ, ਅਮਰਤ ਸਿੰਘ ਜੀ, ਅਨੂਪ ਸਿੰਘ ਜੀ ਜਿਹੜੇ ਆ ਉਹ ਤੁਹਾਡੀ ਇਸ ਗੱਲਬਾਤ ਨੂੰ ਪਸੰਦ ਕਰ ਰਹੇ ਆ। ਇਸ ਗੱਲਬਾਤ ਨੂੰ ਤੁਸੀਂ ਦੁਬਾਰਾ ਵੀ ਦੇਖ ਸਕੋਗੇ ਔਰ